ਚਾਲੀ ਮੁਕਤਿਆਂ ਦੀ ਧਰਤੀ ਸ਼੍ਰੀ ਮੁਕਤਸਰ ਸਾਹਿਬ, ਟੁੱਟੀ ਗੰਢੀ ਜੋੜਨ ਦਾ ਇਤਿਹਾਸ ਜਿੱਥੇ ਪ੍ਰੇਰਨਾਦਾਇਕ ਹੈ, ਉੱਥੇ ਇਹ ਸਵਾਲ ਦੇ ਰੂਪ 'ਚ ਅੱਜ ਖੜਾ ਹੈ ਕਿ ਸਿਆਸੀ ਜਮਾਤ ਜਿਵੇਂ ਲੋਕ ਮੁੱਦਿਆਂ ਤੋਂ ਟੁੱਟੀ ਹੋਈ ਹੈ, ਕੀ ਉੱਥੇ ਉਹ ਨਾਤਾ ਜੋੜਨ ਦੇ ਲਈ ਕੋਈ ਪਹਿਲਕਦਮੀ ਕਰਦੀ ਨਜ਼ਰ ਆਏਗੀ? ਅੱਜ ਮਾਘੀ ਮੇਲੇ ਦੇ ਉੱਤੇ ਰਾਜਨੀਤਿਕ ਸਟੇਜਾਂ ਸਜਣਗੀਆਂ, ਕੀ ਉੱਥੇ ਕੋਈ ਉਹ ਲੋਕ ਮੁੱਦਿਆਂ ਦੀ ਸੱਚੀ ਬਾਤ ਪਾ ਪਾਉਣਗੇ ਕਿ ਉਹੀ ਸਿਆਸੀ ਝੂਠਾ ਕੁਫਰ ਤੋਲਣਗੇ? ਕਿਹੜਾ ਸੁਨੇਹਾ ਉਸ ਮੰਚ ਤੋਂ ਮਿਲਣ ਵਾਲਾ? ਕੀ ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਰਾਜਨੀਤਿਕ ਜਮਾਤ ਨੂੰ ਲੱਗਦਾ ਕਿ ਆਖਰੀ ਮੌਕਾ ਹੈ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਇਹ ਰੈਲੀ ਕਰਨ ਦਾ, ਕਿ ਉਹ ਤੋਂ ਬਾਅਦ ਚੋਣ ਜਾਬਤਾ ਅਗਲੇ ਸਾਲ ਲੱਗਿਆ ਹੋਊਗਾ, ਇਸ ਲਈ ਇਸ ਵਾਰ ਇੱਥੋਂ ਹੀ ਚੋਣ ਬਿਗਲ ਵਜਾ ਦਈਏ? ਕਿ ਅੱਜ ਚੋਣ ਬਿਗਲ ਵੱਜਣ ਜਾ ਰਿਹਾ, ਅੱਜ ਨਵੇਂ ਮੁੱਦਿਆਂ ਦੀ ਬਾਤ ਪਾਈ ਜਾਏਗੀ, ਪੰਜਾਬ ਦੇ ਵਿਸ਼ਿਆਂ ਨੂੰ ਛੂਹਿਆ ਜਾਏਗਾ, ਜਾਂ ਫਿਰ ਜਿਹੜੀ ਪੰਥਕ ਮਸਲਾ ਪੰਜਾਬ ਦੇ ਵਿੱਚ ਲਗਾਤਾਰ ਰਾਜਨੀਤਿਕ ਪਹਿਲੂ ਤੋਂ ਉੱਭਰਦਾ ਆ ਰਿਹਾ ਉਸ ਨੂੰ ਹੋਰ ਅਗਾਂਹ ਵਧਾਇਆ ਜਾਏਗਾ? ਕਿਹੜਾ ਸੁਨੇਹਾ ਦਿੱਤਾ ਜਾਣਾ ਅੱਜ ਰਾਜਨੀਤਿਕ ਸਟੇਜਾਂ ਤੋਂ? ਕਿਉਂਕਿ AKALI DAL ਵੀ ਆਪਣਾ ਥੜਾ ਲਾ ਕੇ ਬੈਠਾ ਹੈ, ਆਮ ਆਦਮੀ ਪਾਰਟੀ ਵੀ ਵੱਡੇ ਪੱਧਰ ਤੇ ਸਰਕਾਰੀ ਤਾਕਤ ਨਾਲ ਵੱਡੀ ਰੈਲੀ ਕਰਨ ਦੀ ਤਿਆਰੀ 'ਚ ਹੈ, ਤੇ ਅੱਜ ਹੀ ਉੱਥੇ ਭਾਰਤੀ ਜਨਤਾ ਪਾਰਟੀ ਵੀ ਅੱਜ ਪੂਰੇ ਦਮਖਮ ਨਾਲ ਦਾਖਲ ਹੋਣ ਜਾ ਰਹੀ, ਜਿਹੜੀ ਕਹਿੰਦੇ ਆ ਕਿ ਲਓ ਜੀ ਪਿੰਡਾਂ 'ਚ ਵੀ ਸਾਡਾ ਹੁਣ ਤਾਂ ਨਾਤਾ ਜੁੜਨ ਲੱਗਿਆ, ਅਸੀਂ ਪੰਜਾਬ 'ਚ ਦਾਖਲ ਹੋ ਗਏ ਹਾਂ। ਅੱਜ ਉਹ ਕੀ ਕਰਨ ਆ ਰਹੇ ਨੇ ਪੰਜਾਬ? ਇਹ ਸਾਰੇ ਪਹਿਲੂ ਜਿੱਥੇ ਨੇ, ਉੱਥੇ ਇੱਕ ਸਵਾਲ ਇਹ ਨਵਾਂ ਖੜਾ ਹੋਇਆ ਕਿ ਮੁੱਖ ਮੰਤਰੀ ਸਾਹਿਬ ਦਾ ਇਜ਼ਰਾਈਲ ਦੌਰਾ ਕਿਉਂ ਰੱਦ ਹੋ ਗਿਆ? ਇੱਕ ਵਫਦ ਨੇ ਜਾਣਾ ਸੀ, ਜਾਣਾ ਕਿਉਂ ਸੀ ਸਵਾਲ ਇਹ ਵੀ ਹੈ, ਤੇ ਹੁਣ ਜਾ ਕਿਉਂ ਨਹੀਂ ਪਾ ਰਹੇ ਸਵਾਲ ਇਹ ਵੀ ਹੈ। ਸੋ ਇਹਦੇ ਕਾਰਨ ਜਿੱਥੇ ਲੱਭਣ ਦੀ ਕੋਸ਼ਿਸ਼ ਕਰਾਂਗੇ, ਉੱਥੇ ਅਮਰੀਕਾ ਤੇ ਈਰਾਨ ਦੇ ਹਵਾਲੇ ਨਾਲ ਜੋ ਸਥਿਤੀ ਬਣਦੀ ਜਾ ਰਹੀ ਹੈ, ਇੱਕ ਪਾਸੇ ਟਰੰਪ ਪੂਰੀ ਦੁਨੀਆ ਨੂੰ ਆਪਣੇ ਕੰਟਰੋਲ 'ਚ ਕਰਨ ਦੇ ਲਈ ਟੈਰਿਫ ਵਾਰ ਖੇਡ ਰਿਹਾ, ਜਿਹਦੀ ਚਪੇਟ 'ਚ ਭਾਰਤ ਵਰਗਾ ਮੁਲਕ ਵੀ ਆਉਂਦਾ ਜਾ ਰਿਹਾ, ਤੇ ਦੂਸਰੇ ਪਾਸੇ ਈਰਾਨ ਦੇ ਵਿੱਚ ਹੋ ਰਹੇ ਮਨੁੱਖੀ ਹੱਕਾਂ ਦਾ ਘਾਣ ਤੇ ਲਗਾਤਾਰ ਹੋ ਰਹੀਆਂ ਮੌਤਾਂ ਸਵਾਲ ਬਣ ਕੇ ਖੜੀਆਂ ਨੇ। ਇਹਨਾਂ ਸਾਰਿਆਂ ਦੀ ਬਾਤ ਪਾਉਂਦਿਆਂ ਮੈਂ ਸਵਾਗਤ ਕਰਦਿਆਂ ਸਰਦਾਰ ਹਮੀਰ ਸਿੰਘ ਜੀ, ਸਭ ਤੋਂ ਪਹਿਲਾਂ ਇਸੇ ਨੁਕਤੇ ਤੇ ਆਉਣਾ ਚਾਹੁੰਦਾ ਕਿ ਅੱਜ ਮਾਘੀ ਮੇਲਾ, ਮਾਘੀ ਮੇਲੇ ਤੇ ਸੰਗਤ ਗੁਰੂ ਘਰ ਨਤਮਸਤਕ ਹੋਣ ਵੀ ਜਾਊਗੀ, ਪਰ ਰਾਜਨੀਤਿਕ ਧਿਰਾਂ ਦਾ ਧਿਆਨ ਸਭ ਤੋਂ ਵੱਧ ਇਹ ਹੋਊਗਾ ਕਿ ਸਾਡੇ ਪੰਡਾਲ 'ਚ ਕਿੰਨੇ ਨੇ। ਕੀ ਇਕੱਠ ਹੀ ਰਾਜਨੀਤਿਕ ਸਫਲਤਾ ਦਾ ਪ੍ਰਤੀਕ ਬਣ ਗਈ ਹੈ, ਜਾਂ ਲੋਕ ਮੁੱਦਿਆਂ ਦੀ ਬਾਤ ਪਾਉਣਾ ਸਿਆਸੀ ਜਮਾਤ ਭੁੱਲ ਗਈ ਹੈ, ਜਾਂ ਅੱਜ ਲੱਗਦਾ ਹੈ ਤੁਹਾਨੂੰ ਕਿ ਉੱਥੋਂ ਚੋਣ ਬਿਗਲ ਦੇ ਰੂਪ 'ਚ ਸ਼ਾਇਦ ਲੋਕਾਂ ਦਾ ਕੋਈ ਦਰਦ ਵੰਡਾਇਆ ਜਾਵੇ, ਸੱਚ ਬੋਲਿਆ ਜਾਏਗਾ, ਝੂਠ ਬੋਲਿਆ ਜਾਏਗਾ, ਕੋਈ ਵੱਡਾ ਸੁਨੇਹਾ ਦਿੱਤਾ ਜਾਏਗਾ? ਕੀ ਹੋਣ ਜਾ ਰਿਹਾ ਜੀ ਅੱਜ ਅਕਾਲੀਆਂ ਦੀਆਂ ਜਾਂ ਆਮ ਆਦਮੀ ਪਾਰਟੀ ਦੀਆਂ ਸਟੇਜਾਂ ਤੋਂ?
ਜਿਹੜੇ ਸਿੱਖ ਇਤਿਹਾਸ ਨਾਲ ਸੰਬੰਧਿਤ ਤੇ ਬੜੇ ਜੋੜ ਮੇਲ ਨੇ, ਚਾਹੇ ਸ਼ਹੀਦੀ ਸਮਾਗਮ ਕਈ ਨੇ। ਫਤਿਹਗੜ੍ਹ ਸਾਹਿਬ ਦੇ ਸਮਾਗਮ ਤੋਂ ਮੌਕੇ ਇੱਕ ਵਾਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਸੀ ਕਿ ਕਿਉਂਕਿ ਇੱਥੇ ਕੋਈ ਇਤਿਹਾਸ, ਕੋਈ ਕੁਰਬਾਨੀ, ਕੋਈ ਉਹ ਗੱਲ ਘੱਟ ਹੁੰਦੀ ਹੈ, ਦੂਸ਼ਣਬਾਜ਼ੀ ਜ਼ਿਆਦਾ ਹੁੰਦੀ ਹੈ ਸਿਆਸੀ, ਇਸ ਲਈ ਸਿਆਸੀ ਕਾਨਫਰੰਸਾਂ ਨਾ ਕੀਤੀਆਂ ਜਾਣ। ਉਦੋਂ ਤੋਂ ਫਤਿਹਗੜ੍ਹ ਸਾਹਿਬ ਔਰ ਈਵਨ ਇੱਥੇ ਵੀ ਮਾਘੀ ਦੇ ਮੇਲੇ ਤੇ ਵੀ, ਈਵਨ ਜਿਹੜਾ ਵਿਸਾਖੀ ਦਾ ਹੁੰਦਾ ਔਰ ਇੱਥੇ ਹੋਲਾ ਮਹੱਲਾ ਤੇ ਕੁਝ ਸਮੇਂ ਲਈ ਇਹ ਕਾਨਫਰੰਸਾਂ ਰੋਕ ਦਿੱਤੀਆਂ ਗਈਆਂ ਸੀ। ਫਿਰ SHIROMANI AKALI DAL ਕਰਦਾ ਆ ਰਿਹਾ ਤੇ ਹੁਣ ਹੌਲੀ ਹੌਲੀ ਸਾਰੇ ਦੁਬਾਰਾ ਸ਼ਾਇਦ ਇਸ ਪ੍ਰਕਿਰਿਆ ਦੇ ਵਿੱਚ ਪੈਂਦੇ ਜਾ ਰਹੇ ਨੇ।
ਤੇ ਮਾਘੀ ਦੇ ਮੇਲੇ ਦੇ ਉੱਤੇ ਜਿਹੜੀਆਂ ਇਹ ਕਾਨਫਰੰਸਾਂ ਹੋਣਗੀਆਂ, ਬਿਨਾਂ ਸ਼ੱਕ ਇਹ ਪੰਜਾਬ ਦੇ ਵਿੱਚ ਖਾਸ ਤੌਰ ਤੇ ਮਾਲਵਾ ਖੇਤਰ ਦੇ ਵਿੱਚੋਂ ਜਿਹੜੇ ਉਹ ਕਈ ਜ਼ਿਲ੍ਹਿਆਂ ਦੇ ਲੋਕ ਜਿਹੜੇ ਆਉਂਦੇ ਨੇ, ਤਾਂ ਉੱਥੋਂ ਇੱਕ ਚੋਣ ਬਿਗਲ ਦੇ ਤੌਰ ਦੇ ਉੱਤੇ ਹੀ ਸੋਚਦੀਆਂ ਨੇ। ਪੋਲੀਟੀਕਲ ਧਿਰਾਂ ਨੂੰ ਹੋਰ ਕੋਈ ਬਹੁਤ ਜ਼ਿਆਦਾ ਮਕਸਦ ਨਹੀਂ ਹੈ, ਕਿਉਂਕਿ SUKHBIR SINGH BADAL ਆਪ ਪਰਸਨਲੀ ਲੱਗੇ ਹੋਏ ਨੇ ਕਾਫੀ ਉਹਨਾਂ ਏਰੀਆ ਦੇ ਵਿੱਚ, ਔਰ ਬਾਰ-ਬਾਰ ਵੀਡੀਓ ਜਾ ਰਹੀਆਂ ਨੇ, ਔਰ ਨਾਲ ਉਹ ਕਹਿੰਦੇ ਸੁਣਦੇ ਨੇ ਕਿ ਜੀ ਮੇਲੇ ਵਾਲੇ ਬੰਦੇ ਨਾ ਜ਼ਿਆਦਾ ਲਿਆਇਓ, ਉਹ ਲਿਆਇਓ ਜਿਹੜੇ ਸਿੱਧੇ ਆਪਣੀ ਕਾਨਫਰੰਸ ਚ ਆਉਣ, ਕਾਨਫਰੰਸ 'ਚ ਬੈਠਣ ਤੇ ਉਦੋਂ ਬਾਅਦ ਚਾਹੇ ਉਹ ਮੇਲਾ ਦੇਖਣ ਜਾਂ ਵਾਪਸ ਜਾਣ, ਪਰ ਇਹ ਨਾ ਹੋਵੇ ਕਿ ਤੁਸੀਂ ਬੱਸਾਂ 'ਚ ਤੁਹਾਡੇ ਕੋਲ ਆ ਜਾਣਗੀਆਂ ਤੇ ਬੱਸਾਂ ਚੜ੍ਹਨ ਤੇ ਮੇਲੇ ਨੂੰ ਚਲੇ ਜਾਣ, ਆਪਣੀ ਕਾਨਫਰੰਸ ਦੇ ਵਿੱਚ ਨਾ ਆਉਣ। ਇਹ ਇਕੱਠ ਜਿਹੜਾ ਉਹ ਕਹਿੰਦੇ ਨੇ ਦੋ ਹਜ਼ਾਰ ਸਤਾਰਾਂ ਦਾ ਇੱਕ ਆਧਾਰ ਤਿਆਰ ਕਰ ਦੇਗਾ। ਐਡਾ ਵੱਡਾ ਇਕੱਠ ਕਰੋ ਕਿ ਇਹ ਪਤਾ ਲੱਗ ਜੇ ਕਿ AKALI DAL ਤਾਂ ਆ ਰਿਹਾ ਹੈ, AKALI DAL ਤਾਂ ਹੁਣ ਅਗਲੀ ਇਲੈਕਸ਼ਨ ਦੇ ਵਿੱਚ ਬਸ ਸਤਾਈ ਦੀ, ਕਿਉਂਕਿ ਉਦੋਂ ਲਾਸਟ ਹੈ, ਫਿਰ ਸ਼ਾਇਦ ਨਾ ਹੋਵੇ, ਕੋਡ ਲੱਗ ਜੇ, ਤਾਂ ਇਹਨੂੰ ਇੱਕ ਯਾਦਗਾਰ ਰੈਲੀ ਦੇ ਤੌਰ ਤੇ ਇੱਕ ਪੁਸ਼ ਕਰਨ ਦੇ ਵਾਸਤੇ ਕਿ ਜੀ ਕੰਪੇਨ ਚੱਲ ਰਹੀ ਹੈ, ਇਧਰ ਨੂੰ ਧਿਆਨ ਦਿਓ। ਇਹ ਉਹਨਾਂ ਦੀ ਆਪਣੀ ਵਰਡਿੰਗ ਹੈ। ਬਿਨਾਂ ਸ਼ੱਕ ਉਹ AKALI DAL ਦਾ ਇੱਕ ਗੜ੍ਹ ਵੀ ਮੰਨਿਆ ਜਾਂਦਾ ਏਰੀਆ ਪੂਰਾ, ਜਿਵੇਂ ਬਠਿੰਡੇ ਤੋਂ ਮੁਕਤਸਰ, ਫਰੀਦਕੋਟ ਜਿਹੜਾ ਉਹ ਸਾਰੇ ਜ਼ਿਲ੍ਹੇ ਫਿਰੋਜ਼ਪੁਰ ਚੋਂ ਜਾਣਗੇ। ਇਕੱਠ ਤਾਂ AKALI DAL ਕਰ ਹੀ ਲੈਂਦਾ, ਇਹ 'ਚ ਕੋਈ ਦੋ ਰਾਵਾਂ ਨਹੀਂ। ਇਕੱਠ ਤਾਂ ਅੱਜ ਕੱਲ੍ਹ ਸਾਰੀਆਂ ਪਾਰਟੀਆਂ ਕਰ ਲੈਂਦੀਆਂ ਨੇ, ਕਿਉਂਕਿ ਰਿਸੋਰਸਸ ਬਹੁਤ ਜ਼ਿਆਦਾ ਨੇ, ਸਾਧਨ ਜਿਹੜੀਆਂ ਪਾਰਟੀਆਂ ਕੋਲ ਹੁੰਦਾ, ਜਿਨ੍ਹਾਂ ਨੇ ਮਤਲਬ ਬੱਸਾਂ ਪਿੰਡਾਂ ਦੇ ਵਿੱਚ ਫ੍ਰੀ ਭੇਜ ਦੇਣੀਆਂ ਨੇ ਤੇ ਉਹਨਾਂ 'ਚ ਰੱਖਣਾ ਤੇ ਆਉਣਾ ਹੈ, ਬਾਕੀ ਚੀਜ਼ਾਂ ਨੇ, ਉਹਦੇ ਲਈ ਇਕੱਠ ਬਹੁਤਾ ਮੁਸ਼ਕਲ ਕੰਮ ਨਹੀਂ ਹੁੰਦਾ। ਇਸ ਲਈ AKALI DAL ਤਾਂ ਆਪਣੀ ਜਿਹੜੀ ਖੋਈ ਹੋਈ ਜ਼ਮੀਨ ਹੈ ਉਹਨੂੰ ਤਲਾਸ਼ਣ ਦੀ ਕੋਸ਼ਿਸ਼ ਦੇ ਵਿੱਚ ਹੈ, ਦੁਬਾਰਾ ਇਹ ਅਸਰਟ ਕਰਨ ਦੀ ਕੋਸ਼ਿਸ਼ ਹੈ ਕਿ ਅਸੀਂ ਹੀ ਨੰਬਰ ਇੱਕ ਪਾਰਟੀ ਹਾਂ, ਸਤਾਈ ਚ ਅਸੀਂ ਆ ਗਏ ਸਮਝ ਲਓ। ਏਜੰਡਾ ਉੱਥੇ ਕੀ ਜਾਊਗਾ? ਏਜੰਡਾ ਹੁਣ ਤੱਕ ਜੋ ਦੇ ਰਹੇ ਨੇ ਕਿ ਤੁਸੀਂ ਦਸ ਸਾਲ ਗਲਤੀ ਕਰ ਲਈ, ਪੰਜਾਬ ਬਰਬਾਦ ਹੋ ਗਿਆ। AKALI DAL ਨੇ ਖਾਸ ਤੌਰ ਤੇ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੇ ਪੰਜਾਬ ਖੜਾ ਕੀਤਾ ਸੀ, ਸਾਰੀਆਂ ਸਕੀਮਾਂ ਉਹਨਾਂ ਨੇ ਲਿਆਂਦੀਆਂ, ਮੁੜ ਕੇ ਆਪਣਾ ਉਸੇ ਨੂੰ ਪੰਜਾਬ ਦੇ ਵਿੱਚ ਦੁਬਾਰਾ ਖੁਸ਼ਹਾਲੀ ਦੇ ਵਾਸਤੇ AKALI DAL ਆਉਣਾ ਬੜਾ ਜ਼ਰੂਰੀ। ਇਹ ਜਿਹੜਾ ਇੱਕ ਟਰਮ ਹੈ, ਇੱਕ ਐਂਗਲ ਹੈ SUKHBIR SINGH BADAL ਦਾ ਜਿਹੜਾ ਜ਼ਿਆਦਾਤਰ ਉਹ ਹੈ। ਦੂਜਾ ਐਂਗਲ ਕਈ ਵਾਰ ਧਾਰਮਿਕ ਉਹ ਨਾਲ ਜੋੜ ਲੈਂਦੇ ਨੇ ਕਿ ਸਾਰਿਆਂ ਦਾ ਹਮਲਾ AKALI DAL ਤੇ ਹੈ ਕਿ ਜੀ ਸਿੱਖ ਸੰਸਥਾਵਾਂ ਤੇ ਕਬਜ਼ੇ ਹੋ ਰਹੇ ਨੇ, ਬਾਹਰਲੀਆਂ ਉਦਾਹਰਨਾਂ, ਦਿੱਲੀ ਦੀ ਉਦਾਹਰਨ, ਹਰਿਆਣੇ ਦੀ ਉਦਾਹਰਨ, ਹਜ਼ੂਰ ਸਾਹਿਬ ਦੀ ਉਦਾਹਰਨ ਉਸ ਐਂਗਲ ਦੀਆਂ ਨੇ, ਕੁਝ ਇਹ ਚੀਜ਼ਾਂ ਹੁੰਦੀਆਂ ਨੇ। ਇਹ ਦੋਨੇ ਚੀਜ਼ਾਂ ਦਾ ਇੱਕ ਮਿਲਾਪ ਕਰਕੇ ਇਹ ਮੇਰੇ ਖਿਆਲ ਹੈ ਕੋਸ਼ਿਸ਼ ਦੀ ਗੱਲ ਹੈ ਕਿ ਉਧਰ ਜਿਹੜੀ SHIROMANI AKALI DAL ਦੀ ਸਟੇਜ ਹੋਏਗੀ ਉਸ ਪੱਧਰ ਦੇ ਉੱਤੇ ਹੈ। ਔਰ ਇਹ ਦੋ ਸਟੇਜਾਂ ਹੋਣਗੀਆਂ, ਇੱਕ ਨਹੀਂ। AKALI DAL ਪੁਨਰ ਸਰਜੀਤ ਤਾਂ ਨਹੀਂ ਕਰ ਰਿਹਾ ਉੱਥੇ ਅਜੇ ਉਸ ਲੈਵਲ ਤੇ, ਵਾਰਸ ਪੰਜਾਬ ਦੇ ਜ਼ਰੂਰ ਪਹਿਲਾਂ ਵੀ ਸਟੇਜ ਲਾਈ ਸੀ ਪਿਛਲੇ ਵਾਰੀ ਵੀ, ਤੇ ਐਤਕੀ ਵੀ ਸਟੇਜ ਵਾਰਸ ਪੰਜਾਬ ਦੇ ਲਾ ਰਹੇ ਨੇ। ਇਹ ਦੋ ਸਟਰੀਮਜ਼ ਨੇ, ਦੋ ਗਰੁੱਪ ਨੇ। ਹੁਣ ਉਹ ਕਿੱਥੇ ਨੇ? ਪਹਿਲਾਂ ਪਿਛਲੀ ਮਾਘੀ ਤੇ ਤਾਂ ਉਹਨਾਂ ਨੇ ਆਪਣੀ ਪਾਰਟੀ ਦਾ ਅਨਾਉਂਸਮੈਂਟ ਕੀਤੀ ਸੀ, ਉੱਥੋਂ ਆਗਾਜ਼ ਕੀਤਾ ਸੀ। ਅੱਜ ਉਹ ਪਾਰਟੀ ਦੀ ਮੈਂਬਰਸ਼ਿਪ ਕੱਟ ਕੇ, ਬਾਕੀ ਚੀਜ਼ਾਂ ਕੱਟ ਕੇ ਕਿੰਨੇ ਕੁ ਲੋਕ ਜੁੜਦੇ ਨੇ, ਕਿਸ ਲੈਵਲ ਦੀ ਤਾਕਤ ਉਹ ਸ਼ੋਅ ਕਰਦੇ ਨੇ, ਕੀ ਉਹ ਏਜੰਡਾ ਆਪਣਾ ਪੋਲੀਟੀਕਲ ਦਿੰਦੇ ਨੇ, ਇਹ ਸਾਰਾ ਵੀ ਦੇਖਣ ਦੀ ਗੱਲ ਹੈ ਉਸ ਪੱਧਰ ਦੇ ਉੱਤੇ ਹੋਏਗੀ। ਕਾਂਗਰਸ ਇਹਦੇ ਤੇ ਨਹੀਂ ਕਰ ਰਹੀ ਕਾਨਫਰੰਸ। ਹਾਲਾਂਕਿ ਇਹ ਜ਼ਿਲ੍ਹਾ ਵੀ Raja Warring ਦਾ ਜ਼ਿਲ੍ਹਾ, ਪਾਰਟੀ ਪ੍ਰਧਾਨ ਦਾ, ਭਾਵੇਂ ਉਹ ਅੱਜ ਕੱਲ੍ਹ ਲੁਧਿਆਣਿਓਂ ਜਿੱਤੇ ਹੋਏ ਨੇ, ਪਰ ਉਹ ਮੁਕਤਸਰ ਦੇ ਨੇੜੇ, ਮੁਕਤਸਰ ਦੇ ਨੇੜੇ ਹੀ ਰਹਿੰਦੇ ਨੇ। ਹਾਲਾਂਕਿ ਫਰੀਦਕੋਟ ਚ ਪਿੰਡ ਹੈ, ਪਰ ਉਹ ਗਿੱਦੜਬਾਹਾ ਮੁਕਤਸਰ ਚ ਪੈਂਦਾ, ਜਿੱਥੋਂ ਪਹਿਲਾਂ ਜਿੱਤਦੇ ਰਹੇ। ਔਰ ਲੋਕਲ ਵੀ ਹਰਚਰਨ ਬਰਾੜ ਹੋਣੀ ਵੱਡੇ ਲੀਡਰ ਰਹੇ ਨੇ ਕਾਂਗਰਸ ਦੇ ਮੁਕਤਸਰ ਦੇ ਵਿੱਚੋਂ। ਪਰ ਕਾਂਗਰਸ ਦਾ ਆਪਣਾ ਫੈਸਲਾ ਸ਼ਾਇਦ ਇਹ ਹੈ ਕਿ ਉਹ ਨਹੀਂ ਮਤਲਬ ਕਰਨਗੇ। ਉੱਥੇ ਜਾ ਕੇ ਲੀਡਰਸ਼ਿਪ ਜਾਂਦੀ ਹੈ, ਬੜੀ ਵਾਰ ਮੱਥਾ ਟੇਕਦੀ ਹੈ ਤੇ ਵਾਪਸ ਆ ਜਾਂਦੀ ਹੈ। ਪਰ ਸ਼ਾਇਦ ਇਹ ਰੈਲੀ ਜਿਹੜੀ ਹੈ, ਰੈਲੀ ਉਹਨਾਂ ਦੀ ਆ ਜਿਹੜੀਆਂ ਦੂਜੀਆਂ ਚੱਲ ਰਹੀਆਂ ਨੇ, ਮਨਰੇਗਾ ਦੇ ਬਦਲੇ ਜਿਹੜਾ ਜੀ ਰਾਮ ਜੀ ਹੈ, ਵਿਕਸਿਤ ਭਾਰਤ ਜੀ ਰਾਮ ਜੀ ਆਏ ਹੈ, ਇਹਦੇ ਤੇ ਉਹ ਕੰਟੀਨਿਊ ਰੈਲੀਆਂ ਕਰ ਰਹੇ ਨੇ, ਕਿਉਂਕਿ ਇਹ ਕਾਂਗਰਸ ਵਰਕਿੰਗ ਕਮੇਟੀ ਦਾ ਫੈਸਲਾ ਹੈ, ਇਹ ਨੈਸ਼ਨਲ ਲੈਵਲ ਤੇ ਹੀ ਇਸ ਪਾਸੇ ਵੱਲ ਨੂੰ ਹੋ ਰਹੀਆਂ ਨੇ, ਉਹ ਚੀਜ਼ਾਂ ਚੱਲ ਰਹੀਆਂ ਨੇ ਇਹਦੇ ਤੇ ਜਾ ਤੇ ਇਸ ਕਰਕੇ ਉਹਦੇ ਤੇ ਹੁਣ ਜਿਹੜੀਆਂ ਇਹ ਕਾਂਗਰਸ ਕੀ ਕਹਿ ਰਹੀ ਹੈ, ਕਾਂਗਰਸ ਤਾਂ ਕਹਿ ਰਹੀ ਹੈ ਕਿ ਅਸੀਂ ਤਾਂ ਆ ਗਏ ਜੀ, ਬਾਕੀ ਚੀਜ਼ਾਂ ਨੇ, ਅਸੀਂ ਹੀ ਰੀਅਲ ਬਦਲਣਾ, ਸਾਡੇ ਚ ਚੀਫ ਮਿਨਿਸਟਰ ਭਾਵੇਂ ਕੋਈ ਨਹੀਂ ਬਣੇ। ਬਘੇਲ ਉਹਨਾਂ ਨੇ ਇਹ ਵੀ ਕਹਿਤਾ ਕਿ ਚੀਫ ਮਿਨਿਸਟਰ ਕੋਈ ਨਹੀਂ ਹੋਏਗਾ, ਅਸੀਂ ਬਿਨਾਂ ਚੀਫ ਮਿਨਿਸਟਰ ਤੋਂ ਜਾਵਾਂਗੇ, ਕਾਂਗਰਸ ਦੇ ਰਾਜ ਬਣੂਗਾ ਤੇ ਉਦੋਂ ਬਾਅਦ ਦੇਖਾਂਗੇ ਕੌਣ ਚੀਫ ਮਿਨਿਸਟਰ ਬਣਦਾ, ਕੌਣ ਨਹੀਂ ਬਣਦਾ। ਉਹ ਆਪਣੇ ਜਿਹੜੀ ਜੇ ਵੀਕ ਪੁਆਇੰਟ ਨੇ, ਜਿਹੜੇ ਉਹਨਾਂ ਤੇ ਅਟੈਕ ਹੋ ਰਹੇ ਨੇ, ਉਹਨਾਂ ਨੂੰ ਸਫਾਈ ਵੀ ਦੇ ਰਹੇ ਨੇ ਤੇ ਨਾਲ ਮੋਬਿਲਾਈਜੇਸ਼ਨ ਵੀ ਕਰਨ ਦੀ ਟਰਾਈ ਕਰ ਰਹੇ ਨੇ। ਪਰ ਇੱਥੇ ਇੱਕ ਗੱਲ ਜਿਹੜੀ ਹੈ ਕਿ ਬੀਜੇਪੀ ਵੱਡੇ ਪੱਧਰ ਦੇ ਉੱਤੇ ਪਹਿਲੀ ਵਾਰ ਸ਼ਾਇਦ ਐਡੇ ਵੱਡੇ ਪੱਧਰ ਤੇ ਇੰਡੀਪੈਂਡੈਂਟ ਉਹ ਕਾਨਫਰੰਸ ਕਰਨ ਜਾ ਰਹੀ ਹੈ। ਸ਼ਾਇਦ ਉਹਦੀ ਵਜ੍ਹਾ ਇੱਕ ਇਹ ਵੀ ਹੈ ਕਿ ਪਿਛਲੇ ਸਮੇਂ ਦੇ ਵਿੱਚ ਬੀਜੇਪੀ 'ਚ ਬਹੁਤ ਸਾਰੇ ਦੂਜੀਆਂ ਪਾਰਟੀਆਂ ਤੋਂ ਬੰਦੇ ਆਏ ਨੇ, ਸਿੱਖਾਂ 'ਚੋਂ ਵੀ ਬੰਦੇ ਆਏ ਨੇ, ਜਿਹਦੇ ਆਧਾਰ ਤੇ ਬੀਜੇਪੀ ਇਹ ਕਹਿੰਦੀ ਅਸੀਂ ਪਿੰਡ 'ਚ ਜਾਂ ਸ਼ਹਿਰ 'ਚ ਜਾਵਾਂਗੇ। ਕੀ ਉਹ ਨੰਬਰ ਇਹ ਨੇ ਗਿਣਤੀ ਦੇ ਤੌਰ ਦੇ ਉੱਤੇ ਜਾਂ ਉਹਨਾਂ ਦਾ ਕੋਈ ਆਧਾਰ ਵੀ ਬਹੁਤ ਵੱਡਾ? ਜਿਵੇਂ ਹੁਣ ਮੁਕਤਸਰ ਦੇ ਜਿਹੜੇ ਮੇਨ ਉੱਥੇ ਲਾਏ ਜਾ ਰਹੇ ਨੇ ਆਰਗੇਨਾਈਜ਼ਰ ਦੇ ਤੌਰ ਦੇ ਉੱਤੇ ਮੁਕਤਸਰ ਸਾਹਿਬ ਦੇ ਵਿੱਚ ਬੀਜੇਪੀ ਦੇ ਬੋਰਡ ਜਾਂ ਬਾਕੀ ਦੀਆਂ ਚੀਜ਼ਾਂ, ਉਹ ਭਾਈ ਰਾਹੁਲ ਸਿੱਧੂ ਜਿਹੜੇ ਨੇ, ਰਾਹੁਲ ਸਿੰਘ ਸਿੱਧੂ ਭਾਈ ਕੇ ਪਰਿਵਾਰ ਦੇ ਵਿੱਚੋਂ ਨੇ। ਭਾਈ ਕੇ ਪਰਿਵਾਰ ਦੇ ਵਿੱਚ ਇਹ ਸੀ ਕਿ ਇਹਨਾਂ ਦੇ ਫਾਦਰ ਵੀ ਐਮਐਲਏ ਰਹੇ ਸੀ, ਭਾਈ ਹਰਨਰਪਾਲ ਸਿੰਘ ਕੁੱਕੂ।
ਹੂੰ
ਇਹ ਕਾਂਗਰਸ ਦੇ ਵਿੱਚ ਰਹੀ ਫੈਮਿਲੀ ਤੇ ਕਾਂਗਰਸ ਦੇ ਵਿੱਚੋਂ ਉਦੋਂ ਪਹਿਲਾਂ AKALI DAL ਦੀ ਹੁੰਦੇ ਸੀਗੇ। ਇਹਨਾਂ ਦੇ ਤਾਇਆ ਜੀ ਸੀਗੇ ਮੇਰੇ ਖਿਆਲ ਭਾਈ ਸਮਿੰਦਰ ਸਿੰਘ, ਸਮਿੰਦਰ ਸਿੰਘ ਐਮਪੀ ਰਹੇ ਤੇ ਉਦੋਂ ਜਦੋਂ AKALI DAL ਨੇ ਬਾਈਕਾਟ ਨਹੀਂ ਕੀਤਾ।
ਕਾਂਗਰਸ ਨੇ ਬਾਈਕਾਟ ਕੀਤਾ ਸੀਗਾ ਇਲੈਕਸ਼ਨ ਦਾ, ਤੇ ਉਸ ਇਲੈਕਸ਼ਨ ਦੇ ਵਿੱਚ ਉੱਨੀ ਸੌ ਇਕਾਨਵੇਂ ਦੇ ਵਿੱਚ ਇਹ ਇਲੈਕਸ਼ਨ ਸੀ ਜਿਹੜੀ ਬਿਲਕੁਲ ਇੱਕ ਦਿਨ ਪਹਿਲਾਂ ਜਾ ਕੇ ਪੋਸਟਪੋਨ ਹੋ ਗਈ ਸੀ, ਰੱਦ ਕਰਤੀ ਸੀ। ਉਦੋਂ ਭਾਈ ਸਮਿੰਦਰ ਸਿੰਘ ਨੂੰ, ਉਦੋਂ ਉਹਨਾਂ ਦਿਨਾਂ 'ਚ ਰਿਵਾਜ ਸੀਗਾ ਕਿ ਲੋਕਾਂ ਨੂੰ ਤੋਲਦੇ ਹੁੰਦੇ ਸੀਗੇ ਲੱਡੂਆਂ ਨਾਲ ਜਾਂ ਵੱਖ-ਵੱਖ ਮਾਮਲਿਆਂ 'ਚ। ਭਾਈ ਸਮਿੰਦਰ ਸਿੰਘ ਦੇ ਕੰਡੇ ਦੇ ਹੇਠ ਬੰਬ ਧਰ ਦਿੱਤਾ ਗਿਆ ਸੀ, ਬੰਬ ਨਾਲ ਉਡਾਏ ਗਏ ਸੀ ਉਹ ਉਸ ਸਮੇਂ। ਉਹ ਉਸ ਪਾਸੇ ਆਉਂਦੇ ਸੀ, ਉਦੋਂ AKALI DAL ਨਾਲ ਸੀਗੇ ਭਾਈ ਸਮਿੰਦਰ ਸਿੰਘ ਹੋਣੀ। ਉਹ ਫੈਮਿਲੀ ਹੈ ਭਾਈਕਿਆਂ ਦੀ, ਭਾਈਕਿਆਂ ਦੀਆਂ ਫੈਮਿਲੀ ਜਿਹੜੀਆਂ ਨੇ ਪੰਜਾਬ ਦੇ ਵਿੱਚ ਜਾਂ ਕਿਤੇ, ਉਹ ਜੁੜੀਆਂ ਹੋਈਆਂ ਨੇ ਕਿਤੇ ਨਾ ਕਿਤੇ ਗੁਰੂ ਸਾਹਿਬਾਨ ਨਾਲ ਪਿਛੋਕੜ ਦੇ ਤੌਰ ਦੇ ਉੱਤੇ, ਜਿਹੜੇ ਪਰਿਵਾਰਕ ਤੌਰ ਤੇ ਇੱਕ ਇੱਜ਼ਤ ਤੇ ਕਮਾਨ ਕਿਤੇ ਨਾ ਕਿਸੇ ਰੂਪ ਚੋਂ ਚੱਲਦਾ ਰਹਿੰਦਾ ਮਨ, ਭਾਵੇਂ ਘੱਟ ਵੱਧ ਸਿਆਸਤ ਤੁਸੀਂ ਕੀ ਕਰਦੇ ਹੋ ਇੱਕ ਅਲੱਗ ਗੱਲ ਹੈ। ਸ਼ਾਇਦ ਉਹਨਾਂ ਗੱਲਾਂ ਦੇ ਆਧਾਰ ਤੇ ਹੁਣ ਬੀਜੇਪੀ ਨੂੰ ਲੱਗਦਾ ਕਿ ਜਦੋਂ ਇਹ ਕਰਨਗੇ ਤਾਂ ਪੈਸੇ ਦੀ ਤਾਂ ਬੀਜੇ ਇਹ ਪਰਿਵਾਰ ਵੀ ਮਜ਼ਬੂਤ ਨੇ ਤੇ ਬੀਜੇਪੀ ਕੋਲ ਕੋਈ ਕਮੀ ਨਹੀਂ ਹੈ ਉਸ ਪੱਧਰ ਦੇ ਉੱਤੇ ਜਾ ਕੇ। ਹੁਣ ਸਵਾਲ ਇਹੀ ਹੈ ਕਿ ਹੋਊਗਾ ਕੀ ਇਹਦੇ ਚ, ਕਹਿਣਗੇ ਕੀ, ਇਹ ਜ਼ਿਆਦਾ ਇੰਪੋਰਟੈਂਟ ਹੈ ਮੇਨ ਇਹਦੇ ਨਾਲੋਂ। ਔਰ ਜਿਹੜੀ ਗੱਲ ਹੋ ਰਹੀ ਹੈ ਉੱਥੇ ਮਾਘੀ ਦੇ ਮੇਲੇ ਤੇ, ਇਹ ਕੀ ਅੱਜ ਤੋਂ ਹੀ ਮਤਲਬ ਇੱਕ ਲੈਵਲ ਦੀ ਕੰਪੇਨ ਸ਼ੁਰੂ ਹੋ ਜਾਏਗੀ? ਲੱਗਦਾ ਇਹ ਹੈ ਕਿ ਇੱਥੋਂ ਸਤਾਈ ਦਾ ਆਗਾਜ਼ ਹੈ ਵੱਡੇ ਇਕੱਠ ਕਰਕੇ ਕਿ ਅਸੀਂ ਕੀ ਕਰਾਂਗੇ। ਸਰਕਾਰੀ ਤੌਰ ਤੇ ਜਿਹੜੀ ਆਮ ਆਦਮੀ ਪਾਰਟੀ ਹੈ, ਆਮ ਆਦਮੀ ਪਾਰਟੀ ਦੀ ਆਪਣੀ ਰੈਲੀ ਨਹੀਂ, ਉਹ ਸਰਕਾਰੀ ਰੈਲੀ ਹੈ, ਪਾਰਟੀ ਦੀ ਰੈਲੀ ਨਹੀਂ। ਇਸੇ ਕਰਕੇ ਤਾਂ ਇਹ ਕਿਹਾ ਜਾ ਰਿਹਾ ਕਿ ਮੁੱਖ ਮੰਤਰੀ ਦੀ ਰੈਲੀ ਹੈ, ਇਸੇ ਕਰਕੇ ਪੀਆਰਟੀਸੀ ਦੀਆਂ ਬੱਸਾਂ ਸਾਰੀਆਂ ਜਾ ਰਹੀਆਂ ਨੇ, ਇਸੇ ਕਰਕੇ ਕੱਲੇ ਕੱਲੇ ਪਟਵਾਰ ਹਲਕੇ ਨੂੰ ਇੱਕ ਇੱਕ ਪਟਵਾਰੀ ਦੀ ਜ਼ਿੰਮੇਵਾਰੀ ਲਾਤੀ, ਕਿਸੇ ਨੂੰ ਬਾਰਾਂ ਬੱਸਾਂ ਦੇ ਕੇ, ਕਿਸੇ ਨੂੰ ਕਿੰਨੀਆਂ ਪੰਜਾਬ ਚੋਂ ਵੀ ਆਹ ਤੁਸੀਂ ਲਿਆਉਣਾ, ਤੁਸੀਂ ਸੁਪਰਵਾਈਜ਼ਰ ਹੋ। ਇਸ ਲਈ ਡਰਾਈਵਰ ਦਾ, ਕੰਡਕਟਰ ਦਾ ਕੇਅਰ ਕੌਣ ਕਰੇਗਾ, ਸੁਪਰਵਾਈਜ਼ਰ ਦੇ ਨਾਵਾਂ ਵਾਲੀਆਂ ਲਿਸਟਾਂ ਜਿਹੜੀਆਂ ਨੇ ਉਹ ਜਾਰੀ ਕਰਤੀਆਂ ਨੇ ਉਸ ਪੱਧਰ ਦੇ ਉੱਤੇ ਜਾ ਕੇ। ਤੇ ਇਹ ਤਾਂ ਜਿਹੜਾ ਤਾਮਝਾਮ ਹੋਏਗਾ ਉਹ ਸਰਕਾਰੀ ਹੋਏਗਾ। ਕਿਹਾ ਜਾ ਰਿਹਾ ਕਿ ਕਾਫੀ ਵੱਡਾ ਕਰ ਰਹੇ ਨੇ, ਵੱਡਾ ਹੋ ਜਾਂਦਾ ਜਦੋਂ ਤੁਸੀਂ ਕਿਸੇ ਪਟਵਾਰੀ ਪਟਵਾਰੀ ਕਿਸੇ ਨੂੰ ਪਿੰਡ 'ਚ ਕਹੇ ਕਿ ਤੁਸੀਂ ਦਸ ਬੰਦੇ ਚੱਲਣਾ ਹੈ, ਦੂਜੇ ਪਿੰਡ ਨੂੰ ਕਹੇ ਦਸ, ਕੌਣ ਜਵਾਬ ਦਿੰਦਾ? ਕਿਉਂਕਿ ਪਟਵਾਰੀ ਤੱਕ ਤਾਂ ਰੋਜ਼ ਕੰਮ ਪੈਂਦਾ। ਜਾਂ ਉਹਦੇ ਨਾਲ ਜੁੜ ਕੇ ਤੁਸੀਂ ਕੋਆਪਰੇਟਿਵ ਸੁਸਾਇਟੀ ਵਾਲਿਆਂ ਨੂੰ ਕਹਿੰਦੇ ਹੋ, ਉਹਦੇ ਤੇ ਉਹਦੇ ਨਾਲ ਰੋਜ਼ ਕਿਸਾਨਾਂ ਦਾ ਜਾਂ ਬਾਕੀ ਦਾ ਵਾਹ ਪੈਂਦਾ, ਲੋਕ ਚਲੇ ਜਾਂਦੇ ਨੇ ਉਸ ਪੱਧਰ ਦੇ ਉੱਤੇ। ਇਸ ਲਈ ਇਹ ਸਰਕਾਰੀ ਸ਼ੋਅ ਹੋਏਗਾ ਇੱਕ ਲੈਵਲ ਦਾ, ਬਾਕੀ ਦੇ ਪੋਲੀਟੀਕਲ ਸ਼ੋਅ ਆਪਣੇ ਲੈਵਲ ਤੇ। ਪਰ ਇੱਥੇ ਅਰਵਿੰਦ KEJRIWAL, ਭਗਵੰਤ ਮਾਨ ਹੋਣੀ ਕੀ ਮੈਸੇਜ ਦਿੰਦੇ ਨੇ? ਮੈਸੇਜ ਤਾਂ ਜਿਹੜਾ ਪਹਿਲਾਂ ਦਿੰਦੇ ਆ ਰਹੇ ਨੇ, ਉਦੋਂ ਨਵਾਂ ਕੀ ਦੇਣਗੇ? ਉਹੀ ਮੈਸੇਜ ਹੋਏਗਾ ਕਿ ਅਸੀਂ ਨਸ਼ੇ ਖਤਮ ਕਰਤੇ, ਦੂਜੇ ਆ ਗਏ ਤਾਂ ਨਸ਼ੇ ਆਉਣਗੇ, ਜਾਂ ਅਸੀਂ ਸਿੱਖਿਆ ਕ੍ਰਾਂਤੀ ਲਿਆਂਦੀ, ਅਸੀਂ ਸਿਹਤ ਦੇ ਵਿੱਚ ਆਹ ਕਰ ਰਹੇ ਹਾਂ, ਯੋਜਨਾ ਲਾਗੂ ਕਰ ਰਹੇ ਹਾਂ, ਤੇ ਆਉਣ ਵਾਲੇ ਸਮੇਂ ਦੇ ਵਿੱਚ ਬਾਕੀ ਦੇ ਸਵਾਲ। ਉਹ ਮੁਕਤਸਰ ਦੀ ਧਰਤੀ ਤੇ ਜਾ ਰਹੇ ਨੇ, ਉੱਥੇ ਪਾਣੀ ਬਾਰੇ, ਮਾਲਵਾ ਕਨਾਲ ਬਾਰੇ ਤੇ ਇਹਦੇ ਬਾਰੇ ਵੀ ਜਿਹੜੀ ਇੱਕ ਉਹਨੇ ਇੱਕ ਗੱਲਾਂ ਹੋ ਸਕਦੀਆਂ ਨੇ, ਜਿਹੜੇ ਆਪਾਂ ਪਹਿਲਾਂ ਵੀ ਗੱਲ ਕਰਦੇ ਸੀ ਕਿ ਉਹ ਪੰਪਾਂ ਵਾਲੀ ਗੱਲ ਹੈ, ਲਿਫਟ ਕਰਕੇ ਪਾਣੀ ਜਿਹੜੇ ਛੱਡਦੇ ਨੇ ਉਹਨਾਂ ਨੂੰ ਥੋੜ੍ਹੀ ਜਿਹੀ ਮੋਹਲਤ ਦੇਣ ਵਾਲੀ ਗੱਲ ਹੈ, ਜਾਂ ਕੁਝ ਹੋਰ ਵੀ ਕਰ ਸਕਦੇ ਨੇ। ਇਸ ਲਈ ਇਹ ਅੱਜ ਉਹਨਾਂ ਤੇ ਨਜ਼ਰ ਰਹੂਗੀ ਕਿ ਉਹ ਕੀ ਐਂਗਲ ਲੈਂਦੇ ਨੇ ਇਸ ਸਾਰੇ ਮਾਮਲੇ ਦਾ, ਡਾਇਰੈਕਸ਼ਨ ਕੀ ਹੈ।
ਸਰਦਾਰ ਹਮੀਰ ਸਿੰਘ ਜੀ, ਬਿਲਕੁਲ ਤੁਸੀਂ ਜਿਵੇਂ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਂ ਸੱਤਾਧਾਰੀ ਧਿਰ ਦੇ ਹਵਾਲੇ ਦੇ ਨਾਲ ਆਪਾਂ ਗੱਲ ਕੀਤੀ, ਉਸੇ ਤਰ੍ਹਾਂ ਕੇਂਦਰੀ ਧਿਰ ਦੀ ਵੀ ਤੁਸੀਂ ਬੀਜੇਪੀ ਦਾ ਜ਼ਿਕਰ ਹੋਇਆ। ਬੀਜੇਪੀ ਦੇ ਕਹਿੰਦੇ ਵੱਡੇ ਲੀਡਰ ਵੀ ਆਉਣ ਦੀ ਤਿਆਰੀ 'ਚ ਨੇ ਤੇ ਬੇਸ਼ੱਕ ਥਾਂ ਤਾਂ ਇਹਨਾਂ ਨੇ ਪੈਲਸ ਚੁਣਿਆ, ਪਰ ਇਹ ਵੱਡੀ ਤਾਕਤ ਦਿਖਾਉਣਾ ਚਾਹੁੰਦੇ ਨੇ ਕਿ ਇੱਥੋਂ ਇਹ ਸੁਨੇਹਾ ਦੇਣ 'ਚ ਕਾਮਯਾਬ ਹੋਣ ਦੀ ਕਵਾਇਦ ਹੈਗੇ ਨੇ, ਕਿਉਂਕਿ ਅਕਾਲੀਆਂ ਤੋਂ ਅੱਡ ਹੋ ਕੇ ਇੰਡੀਪੈਂਡੈਂਟ ਪਹਿਲੀ ਵਾਰ ਇਹ ਇੱਕ ਤਰ੍ਹਾਂ ਦੀ ਰਾਜਨੀਤਿਕ ਵੱਡੀ ਰੈਲੀ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ ਬੀਜੇਪੀ ਵੱਲੋਂ। ਕੀ ਉਹਦਾ ਅਸਰ ਜਾਂਦਾ ਦੇਖ ਰਹੇ ਹੋ ਤੁਸੀਂ ਕਿਸ ਕਦਰ?
ਦੇਖੋ, ਬੀਜੇਪੀ ਮੈਨੂੰ ਨਹੀਂ ਲੱਗਦਾ ਕਿ ਓਡੇ ਇਕੱਠ ਕਰ ਸਕਦੀ ਹੈ ਜਿੱਡੇ ਅਜੇ ਗਰਾਊਂਡ ਤੇ ਉਹਦਾ ਕੋਈ ਕੰਮ ਹੈ ਉਸ ਪੱਧਰ ਦੇ ਉੱਤੇ, ਪਰ ਉਹ ਜਿਵੇਂ ਇਹੋ ਜਿਹੇ ਕੁਝ ਬੰਦੇ ਨਾਲ ਜੋੜ ਕੇ ਤੇ ਆਪਣੇ ਨੈਸ਼ਨਲ ਲੀਡਰਸ਼ਿਪ ਦਾ ਇਹ ਦਿਖਾ ਕੇ ਫਲਾਨਾ ਮੰਤਰੀ ਆਏਗਾ, ਗੱਲ ਹੋ ਜਾਊਗੀ, ਫਲਾਨਾ ਆਏਗਾ, ਉਹਨਾਂ ਦੇ ਰਾਹੀਂ ਆਪਣੀ ਹਾਜ਼ਰੀ ਜ਼ਰੂਰ ਸਾਰੇ ਜਗ੍ਹਾ ਲਗਾਉਣਾ ਚਾਹੁੰਦੀ ਹੈ। ਫਿਲਹਾਲ ਹਾਜ਼ਰੀ ਦੇ ਰਾਹੀਂ ਉਹਨਾਂ ਥਾਵਾਂ ਤੇ ਜਿੱਥੇ ਚਾਹੇ ਚਾਹੇ ਪਿੰਡਾਂ ਚੋਂ ਥੋੜੇ ਬੰਦੇ ਆਉਣਗੇ, ਜਿੱਥੋਂ ਵੀ ਆਉਣਗੇ, ਉਹਨਾਂ ਤੱਕ ਇੱਕ ਪਾਰਟੀ ਸਟਰਕਚਰ ਖੜਾ ਕਰਨਾ, ਉਹਨਾਂ ਤੱਕ ਇੱਕ ਪਹੁੰਚ ਬਣਾਉਣੀ, ਪਹੁੰਚ ਬਣਾ ਕੇ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਵਿੱਚ ਸ਼ਾਮਲ ਕਰਨਾ ਪਾਰਟੀ ਢਾਂਚੇ ਦੇ ਵਿੱਚ, ਉਹਦਾ ਫੋਕਸ ਇਸ ਗੱਲ ਤੇ ਹੋਏਗਾ ਜ਼ਿਆਦਾ।
ਹੂੰ
ਔਰ ਪਹਿਲਾਂ ਵੀ ਇਸੇ ਗੱਲ ਤੇ ਹੈ ਕਿ ਜਿਹੜੇ ਉਹਨਾਂ ਦੇ ਬੰਦੇ ਜਾਂਦੇ ਨੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ, ਜਿਵੇਂ ਕੈਂਪ ਲਾਉਣੇ ਸੀ ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ, ਜਿਹਦੇ ਤੇ ਰੌਲਾ ਪਿਆ ਸੀ ਸਰਕਾਰ ਨਾਲ, ਉਦੋਂ ਵੀ ਉਹ ਕੀ ਕਰਦੇ ਸੀ, ਉਹ ਐਡਰੈਸ ਲੈਂਦੇ ਸੀ, ਟੈਲੀਫੋਨ ਲੈਂਦੇ ਸੀ, ਕੰਟੈਕਟ ਕਰਨ ਦਾ ਇੱਕ ਜਰੀਆ ਬਣਾਉਂਦੇ ਸੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਜਿਹਨੂੰ ਆਪਾਂ ਕਹਿੰਦੇ ਹਾਂ ਪੈਰ ਧਰਾ ਕਰਨ ਦੀ ਗੱਲ ਹੈ, ਫਿਰ ਘਰਾਂ ਤੱਕ ਅਪਰੋਚ ਕਰਨ ਦੀ ਗੱਲ ਹੈ, ਕੌਣ ਕਿਵੇਂ ਕਰ ਸਕਦਾ। ਬੀਜੇਪੀ ਕੋਲ ਇੱਕ ਤੰਤਰ ਹੈ, ਆਪ ਦਾ ਵੀ ਹੈ ਤੇ ਆਰਐਸਐਸ ਦਾ ਵੀ, ਜ਼ਰੂਰੀ ਨਹੀਂ ਪੋਲੀਟੀਕਲ ਐਂਗਲ ਤੋਂ ਆਏ ਜਾਂਦੇ ਨੇ। ਫਿਰ ਗਰੀਬਾਂ ਦੇ ਘਰਾਂ 'ਚ ਇਸ ਲਈ ਵੀ ਜਾਂਦੇ ਨੇ, ਤੁਹਾਡਾ ਜਵਾਕ ਪੜ੍ਹਦਾ ਕਿ ਨਹੀਂ, ਤੁਹਾਨੂੰ ਕੀ ਸਪੋਰਟ ਚਾਹੀਦੀ ਹੈ, ਬਾਕੀ ਦੀਆਂ ਚੀਜ਼ਾਂ ਨੇ।
ਹੂੰ
ਉਹਦੇ ਤੱਕ ਬੀਜੇਪੀ ਉਹ ਪਹੁੰਚ ਕਰਨ ਵੱਲ ਅੱਗੇ ਲਗਾਤਾਰ ਵੱਧ ਰਹੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ, ਔਰ ਨੈਸ਼ਨਲ ਲੈਵਲ ਤੇ ਇੱਕੋ ਮੈਸੇਜ ਦੇ ਰਹੀ ਹੈ ਜਿਹੜੇ ਹੁਣ ਲੋਕਾਂ ਨੂੰ ਜਾ ਰਹੇ ਆ ਕਿ ਜੀ ਡਬਲ ਇੰਜਣ ਸਰਕਾਰ ਜਿੰਨਾ ਚਿਰ ਨਹੀਂ ਆਉਂਦੀ ਓਨਾ ਚਿਰ ਕੁਝ ਨਹੀਂ ਹੋਣਾ। ਔਰ ਬੀਜੇਪੀ ਇਹ ਵੀ ਪ੍ਰਚਾਰ ਰਹੀ ਹੈ ਕਿ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਹਾਲਤ ਬਹੁਤ ਖਰਾਬ ਹੈ, ਇੱਥੇ ਜੋਗੀ ਟਾਈਪ ਚੀਫ ਮਿਨਿਸਟਰ ਚਾਹੀਦਾ ਜੀ, ਤਾਕਤਵਰ, ਜਿਹੜਾ ਬੁਲਡੋਜ਼ਰ ਚਲਾਵੇ, ਜਿਹੜਾ ਬਾਕੀ ਦੀਆਂ ਚੀਜ਼ਾਂ ਕਰੇ। ਕਿਉਂਕਿ ਉਹੀ ਟਰਮੀਨੋਲੋਜੀ 'ਚ ਕਈ ਵਾਰ ਲੋਕ ਨਾ ਕਿਸੇ ਇੱਕ ਗੱਲ ਤੋਂ ਅੱਕੇ ਹੁੰਦੇ ਨੇ, ਜਿਵੇਂ ਉਹ ਅੱਕੇ ਨੇ ਕਿ ਜੀ ਗੈਂਗਸਟਰਵਾਦ ਆ, ਆਏ ਦਿਨ ਮੁਕਾਬਲਾ, ਕੁਝ ਨਾ ਕੁਝ ਹੋ ਰਿਹਾ ਹੈ, ਨਸ਼ਾ ਹਟ ਨਹੀਂ ਰਿਹਾ। ਜੇ ਕੋਈ ਤਾਕਤਵਰ ਉਹੋ ਜਿਹਾ ਆ ਜਾਂਦਾ ਤਾਂ ਵੀ ਕੋਈ ਹਰਜ ਨਹੀਂ ਹੈ, ਲੋਕ ਫਿਰ ਲੋਕ ਵੀ ਤਾਂ ਕਾਨੂੰਨ ਤੋਂ ਸਾਈਡ ਤੇ ਹੋ ਜਾਂਦੇ ਨੇ ਨਾ, ਵੀ ਕੋਈ ਫਰਕ ਨਹੀਂ ਪੈਂਦਾ, ਇੱਕ ਵਾਰ ਇਹ ਤੋਂ ਨਿਜਾਤ ਦਿਵਾਓ ਜਿਹੜਾ ਵੀ ਮਾਮਲਾ ਆ ਰਿਹਾ। ਇਸ ਕਰਕੇ ਜਿਹੜਾ ਬੀਜੇਪੀ ਦਾ ਆਪਣੀ ਗੱਲ ਹੈ, ਇੱਕ ਇਹ ਅਜੀਬੋ ਗਰੀਬ ਗੱਲ ਪੰਜਾਬ 'ਚ ਹੋ ਰਹੀ ਹੈ ਵੈਸੇ ਕੰਪੈਰੀਟਿਵਲੀ, ਕਿ ਬੀਜੇਪੀ ਨੂੰ ਹੁਣ ਜਿਹੜਾ ਡੀਲ ਕਰਦੇ ਨੇ ਆ ਕੇ ਜਨਤਕ ਫੰਕਸ਼ਨਾਂ ਦੇ ਵਿੱਚ, ਉਹਨਾਂ ਚੋਂ ਦੋ ਉਹ ਸਟੇਟਾਂ ਨੇ ਜਿਹੜੀਆਂ ਸਟੇਟਾਂ ਨਾਲ ਪੰਜਾਬ ਦੇ ਡਿਸਪਿਊਟ ਰਹੇ ਨੇ, ਵਿਵਾਦ ਰਹੇ ਨੇ ਲਗਾਤਾਰ।
ਹੂੰ
ਉਹਨਾਂ ਦੇ ਰਾਹੀਂ ਪੰਜਾਬ ਦੇ ਵਿੱਚ ਬੀਜੇਪੀ ਜਿਹੜੀ ਸ਼ਾਇਦ ਆਪਣਾ ਮੈਦਾਨ ਖੋਜਣ ਦੀ ਕੋਸ਼ਿਸ਼ ਕਰ ਰਹੀ ਹੈ। ਕੀ ਇਹ ਸੰਭਵ ਹੈ?
ਇਹ ਆਪਦੇ ਆਪ 'ਚ ਸਵਾਲੀਆ ਨਿਸ਼ਾਨ ਹੈ। ਇੱਧਰ ਨਾਇਬ ਸਿੰਘ ਸੈਣੀ ਤਾਂ ਪੂਰਾ ਹੀ ਜਿਵੇਂ ਐ ਲੱਗਦਾ ਉਹਨਾਂ ਨੂੰ ਪੰਜਾਬ ਸੰਭਾਲਤਾ ਹੁੰਦਾ, ਔਰ ਸ਼ਾਇਦ ਬੀਜੇਪੀ ਉਹੀ ਕਾਸਟ ਪੈਟਰਨ ਤੇ ਚੱਲਦੀ ਆ, ਭਾਵੇਂ ਉਹ ਕਹੇ ਕਿ ਨਹੀਂ ਚੱਲਦੀ, ਕਿਉਂਕਿ ਸੈਣੀ ਸਮਾਜ ਕਾਫੀ ਜ਼ਿਆਦਾ ਹੈ ਪੰਜਾਬ ਦੇ ਵਿੱਚ, ਖਾਸ ਤੌਰ ਤੇ ਆਹ ਬੈਲਟ ਚ, ਕੰਢੀ ਬੈਲਟ ਦੇ ਵਿੱਚ ਕਾਫੀ ਹੈ। ਉਹੀ ਰਿਸ਼ਤੇਦਾਰੀਆਂ, ਦੋਸਤਾਨਾ ਸੰਬੰਧ, ਨਸਲੀ ਪੁਰਾਣਾ ਪਿਛੋਕੜ, ਉਹਦੇ ਆਧਾਰ ਤੇ ਸ਼ਾਇਦ ਕੋਸ਼ਿਸ਼ ਕਰ ਰਹੀ ਹੈ। ਔਰ ਰਾਜਸਥਾਨ ਵਾਲੇ ਚੀਫ ਮਿਨਿਸਟਰ ਨੂੰ ਵੀ ਬੁਲਾ ਕੇ ਇੱਧਰ ਮਾਲਵੇ ਦੇ ਵਿੱਚ ਸ਼ਾਇਦ ਇਹ ਗੱਲ ਕੀਤੀ ਜਾ ਰਹੀ ਹੈ। ਹਾਲਾਂਕਿ ਪਾਣੀਆਂ ਦਾ ਜਿਹੜਾ ਕ੍ਰਾਈਸਿਸ ਹੈ ਉਹ ਰਾਜਸਥਾਨ ਨਾਲ ਤੇ ਹਰਿਆਣੇ ਨਾਲ, ਚੰਡੀਗੜ੍ਹ ਦਾ ਮਾਮਲਾ ਉਹ ਵੀ ਉਸੇ ਮਾਮਲੇ ਦੇ ਵਿੱਚ ਹੈ, ਪੰਜਾਬੀ ਸਪੀਕਿੰਗ ਏਰੀਏ ਨੇ ਉਹ ਵੀ ਸਾਰੇ ਮਾਮਲੇ ਨੇ। ਕਿੰਨੇ ਹੀ ਮੁੱਦਿਆਂ ਦੇ ਉੱਤੇ, ਬੀਬੀਐਮਬੀ ਦੇ ਮੁੱਦੇ ਉੱਤੇ ਕਦੋਂ ਦਾ ਟਕਰਾਅ ਚੱਲ ਰਿਹਾ, ਕਿਉਂਕਿ ਤੁਸੀਂ ਇਹਨਾਂ ਨੂੰ ਰਾਜਸਥਾਨ ਤੇ ਉਹਨਾਂ ਨੂੰ ਪਰਮਾਨੈਂਟ ਮੈਂਬਰ ਕਿਉਂ ਬਣਾ ਰਹੇ ਹੋ, ਕੀ ਨਹੀਂ ਬਣਾ ਰਹੇ। ਇਹ ਸਾਰੇ ਕੰਮ ਖੜੇ ਹੋਣ ਦੇ ਬਾਵਜੂਦ, ਇਹ ਸਾਰੀਆਂ ਚੀਜ਼ਾਂ ਮਤਲਬ ਸਾਹਮਣੇ ਹੋਣ ਦੇ ਬਾਵਜੂਦ, ਤੇ ਦੂਜੀ ਗੱਲ ਬੀਜੇਪੀ ਦੀ ਸੈਂਟਰਲ ਲੀਡਰਸ਼ਿਪ ਵੱਲੋਂ ਕਦੇ ਪੰਜਾਬ ਯੂਨੀਵਰਸਿਟੀ ਦਾ ਕਰੈਕਟਰ ਚੇਂਜ ਕਰਨਾ ਸੈਨੇਟ ਦਾ, ਕਦੇ ਚੰਡੀਗੜ੍ਹ ਨੂੰ ਡਿਊਟੀ ਦੇ ਵਿੱਚ ਗਵਰਨਰ ਰੂਲ ਦੀ ਬਜਾਏ, ਪ੍ਰਸ਼ਾਸਕ ਦੀ ਬਜਾਏ ਦੂਜੇ ਪਾਸੇ ਤੋਰਨ ਦੀ ਗੱਲ, ਸੰਵਿਧਾਨ ਦੀ ਸੋਧਾਂ ਇਹੋ ਜਿਹੀਆਂ ਵੀ ਕਰੀ ਜਾਂਦੀ ਹੈ ਗਵਰਨਮੈਂਟ ਆਫ ਇੰਡੀਆ। ਇਹਦੇ ਬਾਵਜੂਦ ਪੰਜਾਬ ਦੇ ਵਿੱਚ ਜਿਹੜਾ ਉਹਨਾਂ ਦਾ ਹੌਸਲਾ ਹੈ ਕਿ ਪੰਜਾਬ ਦੇ ਲੋਕ ਨਾਲ ਆਉਣਗੇ, ਇਹ ਕਾਫੀ ਮਤਲਬ ਇੱਕ ਗੱਲ ਲੱਗਦੀ ਹੈ ਦਾਦ ਦੇਣ ਵਾਲੀ, ਪਰ ਕਿਉਂਕਿ ਸਾਰੇ ਮਾਮਲੇ ਕੰਟਰਾਡਿਕਟਰੀ ਨੇ, ਆਪਾ ਵਿਰੋਧੀ ਨੇ। ਆਪਾ ਵਿਰੋਧੀ ਚ ਤਾਂ ਪੰਜਾਬੀ ਜਿਹੜੇ ਜਨਮਾਨਸ ਹੈ, ਪੰਜਾਬ ਦਾ ਬੰਦਾ ਹੈ ਜਿਹੜਾ ਲੱਗਦਾ ਕਿ ਉਹ ਪੰਜਾਬ ਦੇ ਇੰਟਰਸਟ ਲਈ ਖੜਾ ਹੈ, ਪੰਜਾਬ ਦੇ ਇੰਟਰਸਟ ਲਈ ਕਿਉਂ ਜੇ ਨਾ ਪੂਰਾ ਹੋਇਆ ਤਾਂ ਉਹ ਬੰਦੇ ਬੀਜੇਪੀ ਨਾਲ ਜੁੜ ਕੇ ਬੀਜੇਪੀ ਦੀ ਮੁਹਿੰਮ ਕਿਵੇਂ ਬਣਾਉਣਗੇ, ਇਹ ਆਪਦੇ ਆਪ 'ਚ ਹੀ ਵੱਡਾ ਸਵਾਲ ਹੈ। ਉਹੀ ਲੀਡਰਸ਼ਿਪ ਅੱਗੇ ਝਿਜਕਦੇ ਹੁੰਦੇ ਸੀ ਕਿ ਇਹਨਾਂ ਸਟੇਟਾਂ 'ਚੋਂ ਇੱਕ ਦੂਜੇ 'ਚ ਨਹੀਂ ਸੀ ਜਾਂਦਾ ਹੁੰਦਾ ਕੋਈ ਲੀਡਰ, ਹੋਰ ਬਾਹਰੋਂ ਇੱਧਰੋਂ ਉੱਧਰੋਂ ਬਣਾਉਂਦੇ ਸੀਗੇ। ਤਾਂ ਇਸ ਵਾਰ ਬੀਜੇਪੀ ਇੱਕ ਨਵਾਂ ਤਜਰਬਾ ਕਰ ਰਹੀ ਹੈ, ਕੀ ਉਹ ਤਜਰਬਾ ਸਫਲ ਰਹੂਗਾ? ਪਰ ਜਿਹੜੀ ਇੱਕ ਓਵਰਆਲ ਆਈਡੀਓਲੋਜੀਕਲ ਅਪਰੋਚ ਹੁੰਦੀ ਹੈ, ਵਿਚਾਰਧਾਰਕ, ਇੱਕ ਜਨਮਾਨਸ ਹੁੰਦਾ ਜਿਹੜਾ ਮਾਨਸਿਕਤਾ ਨੂੰ ਤੈਅ ਕਰਦਾ, ਉਹਦੇ ਤੋਂ ਤਾਂ ਲੱਗਦਾ ਕਿ ਇਹ ਸਫਲ ਹੋਣਾ ਬਹੁਤਾ ਲੱਗ ਨਹੀਂ ਰਿਹਾ। ਪਰ ਫਿਰ ਵੀ ਜਦੋਂ ਚੱਲੇ ਹੋਏ ਨੇ ਤਾਂ ਮਤਲਬ ਉਹਨਾਂ ਕੋਲ ਕੋਈ ਸਿਸਟਮ, ਕੋਈ ਕੋਈ ਅਧਿਐਨ ਹੈ ਜਾਂ ਕੋਈ ਤਾਕਤ ਦੇ ਜ਼ੋਰ, ਆਪਣੇ ਸਟਰਕਚਰ ਦੇ ਜ਼ੋਰ, ਢਾਂਚੇ ਦੇ ਜ਼ੋਰ, ਪੈਸੇ ਦੇ ਜ਼ੋਰ, ਇਹਦੇ ਜ਼ੋਰ ਹੀ ਉਹਨਾਂ ਨੂੰ ਲੱਗਦਾ ਵੀ ਇਹ ਚੀਜ਼ਾਂ ਵੀ ਆਪਾਂ ਮਨ ਵੀ ਬਲਡੋਜ਼ ਕਰਕੇ ਲੰਘ ਜਾਂਗੇ। ਇਹ ਸਾਰਾ ਸਵਾਲ ਦੇਖਣ ਵਾਲਾ ਹੈ, ਕਿਉਂਕਿ ਕਿਸਾਨੀ ਦਾ ਸਵਾਲ ਉਹਨਾਂ ਦੇ ਖਿਲਾਫ ਹੈ, ਬਾਕੀ ਦਾ ਮਾਈਂਡਸੈਟ ਸਿੱਖੀ ਦਾ, ਕਿੰਨੀਆਂ ਕੰਟਰਾਡਿਕਸ਼ਨ ਨੇ, ਵੀਰ ਬਾਲ ਦਿਵਸ ਦੇ ਨਾਂ ਦੀ ਗੱਲ ਹੋਵੇ ਤੇ ਉਧਰ ਕਿਸਾਨੀ ਦੇ ਮਾਮਲੇ ਦੇ ਵਿੱਚ ਚਾਹੇ ਐਮਐਸਪੀ ਦੇ ਸਵਾਲ, ਬਾਕੀ ਦੇ ਸਵਾਲ ਸਾਰੇ ਨੇ, ਇਹਨਾਂ ਦੇ ਬਾਵਜੂਦ, ਇਹਨਾਂ ਔਡ ਪੋਜੀਸ਼ਨ ਦੇ ਬਾਵਜੂਦ ਬੀਜੇਪੀ ਕੰਮ ਕਰ ਰਹੀ ਹੈ ਇੱਥੇ। ਤਾਂ ਇਹ ਦੇਖਣਾ ਹੋਏਗਾ ਕਿ ਇਹਦੇ ਰਿਜ਼ਲਟ ਦਿਲਚਸਪ ਰਹਿਣਗੇ ਤੇ ਮਾਘੀ ਤੋਂ ਉਹ ਮੈਸੇਜ ਕੀ ਦੇ ਰਹੇ ਨੇ, ਤੇ ਉਹ ਵੀ ਇਸੇ ਲਈ ਹੈ। ਮੈਸੇਜ ਤਾਂ ਸ਼ਾਇਦ ਬੀਜੇਪੀ ਲਗਾਤਾਰ ਜਾ ਰਹੀ ਹੈ। ਤੁਸੀਂ ਦੇਖੋ ਕਿ ਜਿਹੜਾ ਜੀ ਰਾਮ ਜੀ ਆਏ ਹੈ ਤੇ ਇਹਦਾ ਤਾਂ ਸਭ ਨੂੰ ਪਤਾ ਹੈ ਓਵਰਆਲ, ਜਿਹਨੂੰ ਮਾੜਾ ਮੋਟਾ ਵੀ ਪਤਾ ਹੈ ਕਿ ਇਹਦੇ ਨਾਲ ਕਿਰਤੀ ਦਾ ਹੱਕ ਚਲਾ ਗਿਆ, ਇਹਦੇ ਨਾਲ ਪੰਚਾਇਤੀ ਰਾਜ, ਫੈਡਰਲ ਸਟਰਕਚਰ ਸਾਰਾ ਪ੍ਰਭਾਵਿਤ ਹੋ ਰਿਹਾ।
ਹੂੰ
ਤਾਂ ਹੌਸਲਾ ਕਰਕੇ ਬੀਜੇਪੀ ਜਾ ਰਹੀ ਹੈ, ਲੋਕਾਂ ਨੂੰ ਦੱਸ ਰਹੀ ਹੈ ਕਿ ਇਹ ਦੂਜੇ ਗੁੰਮਰਾਹ ਕਰ ਰਹੇ ਨੇ, ਪਰ ਦੂਜੇ ਗੁੰਮਰਾਹ ਕਰ ਰਹੇ ਨੇ, ਇਹਨਾਂ ਜਿਹੜੇ ਬੀਜੇਪੀ ਸਵਾਲ ਉਠਾ ਰਹੀ ਹੈ ਉਹਨਾਂ ਦੇ ਜਵਾਬ ਨਹੀਂ ਦੂਜੇ ਦੇ ਰਹੇ। ਉਹ ਕਹਿੰਦੇ ਨੇ ਸਤਾਈ ਚ ਲਿਆਉਣ ਤੋਂ ਅਸੀਂ ਲਾਗੂ ਨਹੀਂ ਕਰਨ ਦਿੰਦੇ, ਸਮਝਾ ਨਹੀਂ ਰਹੇ ਐਕਚੁਅਲੀ। AKALI DAL ਤਾਂ ਉੱਤੇ ਖਾਮੋਸ਼ ਹੈ ਇੱਕ ਲੈਵਲ ਤੇ, ਉਹ ਕੋਈ ਇਹਦੇ ਤੇ ਮੈਂ ਨਹੀਂ ਦੇਖਿਆ ਕਿ AKALI DAL ਦੀ ਕੋਈ ਰੈਲੀ ਹੋਈ ਹੈ ਜਿਹਦੇ ਤੇ ਉਹ ਸਮਝਾਉਂਦੇ ਹੋਣ ਕਿਰਤੀਆਂ ਦੀ ਗੱਲ। ਹਾਲਾਂਕਿ ਗੁਰੂ ਨਾਨਕ ਸਾਹਿਬ ਦੀ ਫਿਲਾਸਫੀ ਦੀ ਗੱਲ ਕਰਦੇ ਨੇ, ਕਿਰਤ ਕਰੋ ਨਾਮ ਜਪੋ ਵੰਡ ਛਕੋ। ਕਿਰਤੀ ਦੀ ਗੱਲ ਬਹੁਤ ਘੱਟ ਹੋ ਰਹੀ ਹੈ, ਇਸ ਨੂੰ ਸਮਝਾਉਣ ਦੀ ਗੱਲ ਜਿਹੜਾ ਮਨਰੇਗਾ ਦਾ ਸਵਾਲ ਹੈ, ਇਹ ਆਪਦੇ ਆਪ 'ਚ ਹੀ ਬਹੁਤ ਵੱਡੇ ਸਵਾਲ ਹੋਣਗੇ। ਪਰ ਮਾਘੀ ਦੀਆਂ ਇਹਨਾਂ ਕਾਨਫਰੰਸਾਂ ਤੇ ਲੋਕਾਂ ਦਾ ਧਿਆਨ ਰਹੂਗਾ ਕੀ ਕਹਿੰਦੀ ਹੈ ਲੀਡਰਸ਼ਿਪ, ਕੁਝ ਨਵਾਂ ਵੀ ਕਹਿੰਦੀ ਹੈ ਜਾਂ ਉਹੀ ਪੁਰਾਣੇ ਢਰ੍ਹੇ ਤੇ ਜੋ ਜੋ ਸਾਰਿਆਂ ਦਾ ਇੱਕ ਨੈਰੇਟਿਵ ਬੁਣਿਆ ਜਾ ਰਿਹਾ ਤੇ ਉਧਰ ਹੀ ਰਹੂਗੀ।
ਹੂੰ ਬਿਲਕੁਲ, ਜੇ ਬੁਲਡੋਜ਼ਰ ਕਲਚਰ ਦੀ ਤੁਸੀਂ ਜਿਵੇਂ ਜ਼ਿਕਰ ਕੀਤਾ, ਇਹ ਪਤਾ ਨਹੀਂ ਕਿਉਂ ਲੋਕਾਂ ਨੂੰ ਇਹ ਲੱਗ ਰਿਹਾ ਕਿ ਹਾਂ ਵੀ ਉਹ ਉਹਨਾਂ ਧਿਰਾਂ ਦੇ ਹੀ ਘਰ ਢਾਊਗਾ ਜੀ ਜਿਨ੍ਹਾਂ ਧਿਰਾਂ ਘਰਾਂ ਕਰਕੇ ਸਾਡਾ ਨੁਕਸਾਨ ਹੋ ਰਿਹਾ ਕੌਮ ਦਾ ਜਾਂ ਪੰਜਾਬ ਦਾ ਜਾਂ ਲੋਕਾਂ ਦਾ ਪੁੱਤ ਮਰ ਰਹੇ ਨੇ। ਪਰ ਇਹ ਸਭ ਨੂੰ ਪਤਾ ਕਿ ਬੁਲਡੋਜ਼ਰ ਜਦੋਂ ਚੱਲਦਾ ਤਾਂ ਇਕੱਲਾ ਉਹੀ ਘਰ ਨਹੀਂ ਢਹਿੰਦਾ, ਬਾਕੀ ਨੀਹਾਂ ਵੀ ਹਿਲਾ ਦਿੰਦਾ ਉਹ ਆਂਢੀਆਂ ਗੁਆਂਢੀਆਂ ਦੀ। ਸੋ ਪੁਲਿਸ ਰਾਜ ਕਿਹੋ ਜਿਹਾ ਰਾਜ ਰਿਹਾ ਪੰਜਾਬ ਤੋਂ ਵੱਧ ਕੌਣ ਜਾਣਦਾ। ਪਰ ਸਵਾਲ ਤਾਂ ਇਹ ਵੀ ਹੈ ਕਿ ਉੱਥੇ ਪੰਥਕ ਮੁੱਦਿਆਂ ਦੀ ਗੂੰਜ ਤਾਂ ਹੋਏਗੀ ਸਰਦਾਰ ਹਮੀਰ ਸਿੰਘ ਜੀ ਅੱਜ, ਜਿਹੜੇ ਮਾਮਲੇ ਤਿੰਨ ਸੌ ਅਠਾਈ ਸਰੂਪ ਵਾਲਾ ਮਾਮਲਾ, ਮੁੱਖ ਮੰਤਰੀ ਨੂੰ ਤਲਬ ਕਰਨ ਵਾਲਾ ਮਾਮਲਾ, ਜਾਂ ਪੰਜਾਬ 'ਚ ਗੈਂਗਸਟਰ ਵਾਲਾ ਮਸਲਾ ਹੈ, ਨਸ਼ਿਆਂ ਵਾਲਾ ਮਸਲਾ, ਇਹਦੀ ਗੂੰਜ ਤਾਂ ਰਾਜਨੀਤਿਕ ਸਟੇਜਾਂ ਤੋਂ ਹੋਏਗੀ। ਪਰ ਨਜ਼ਰਾਂ ਇਸ ਗੱਲ ਤੇ ਤਾਂ ਹੈਗੀਆਂ ਨੇ ਕਿ ਕੱਲ੍ਹ ਨੂੰ ਕੀ ਹੋਣਾ ਪੰਦਰਾਂ ਤਰੀਕ ਨੂੰ ਮੁੱਖ ਮੰਤਰੀ ਤਲਬ ਤੇ। ਉਹ ਤੋਂ ਇੱਕ ਨਵਾਂ ਸਵਾਲ ਅੱਗੇ ਆ ਗਿਆ ਜੀ ਕਿ ਮੁੱਖ ਮੰਤਰੀ ਜੀ ਦਾ ਇਜ਼ਰਾਈਲ ਦੌਰਾ ਵੀ ਰੱਦ ਹੋ ਗਿਆ। ਕੀ ਕਰਨ ਜਾ ਰਿਹਾ ਸੀ ਜੀ ਵਾਪਸ ਇਜ਼ਰਾਈਲ? ਜਾਣਾ ਕਿਉਂ ਸੀਗਾ ਤੇ ਹੁਣ ਜਾ ਕਿਉਂ ਨਹੀਂ ਪਾ ਰਿਹਾ? ਕੌਣ ਰੋਕ ਰਿਹਾ? ਕਿਉਂ ਰੱਦ ਕੀਤਾ ਗਿਆ? ਕਿਹਨੇ ਰੋਕਿਆ? ਇਹ ਸਵਾਲ ਨਵੇਂ ਪੈਦਾ ਹੋਏ ਨੇ ਜੀ, ਇਹਦਾ ਜਵਾਬ ਕੀ ਹੈ ਜਰਾ ਕਰਿਓ ਜਾਣਕਾਰੀ ਸਾਂਝੀ ਇਹਦੇ ਬਾਰੇ।
ਆਮ ਤੌਰ ਤੇ ਜਿਹੜੇ ਜਿਵੇਂ ਚੀਫ ਮਿਨਿਸਟਰ ਹੁੰਦੇ ਨੇ, ਮਿਨਿਸਟਰ ਹੁੰਦੇ ਨੇ, ਇਹਨਾਂ ਨੇ ਜਦੋਂ ਬਾਹਰ ਜਾਣਾ ਤਾਂ ਹੋਮ ਮਿਨਿਸਟਰੀ ਕੋਲ ਵੀ ਜਾਂਦਾ ਮਾਮਲਾ, ਤੇ ਓਵਰਆਲ ਫਿਰ ਐਕਸਟਰਾ, ਕਿਉਂਕਿ ਐਕਸਟਰਨਲ ਅਫੇਅਰ ਜਿਹੜੀ ਮਿਨਿਸਟਰੀ ਆ ਉੱਥੇ ਟਾਈ ਅਪ ਕਰਦੀ ਆ ਕਿ ਸਾਡੇ ਆਹ ਬੰਦੇ ਆ ਰਹੇ ਨੇ, ਸਿਕਿਉਰਿਟੀ ਦੇ ਰੀਜਨ ਜੇ ਉਹ ਸਾਰਾ ਕੁਝ ਕਰਨ ਦੀ ਗੱਲ ਕਰਦੇ ਨੇ। ਔਰ ਇਸੇ ਕਰਕੇ ਹੋ ਜਾਂਦਾ ਕਿ ਉਹਨਾਂ ਨੇ ਇੱਕ ਗਾਈਡਲਾਈਨ ਜਿਹਨੇ ਜਿਹਦੇ ਚ ਇਹ ਹੈ ਕਿ ਇੱਥੋਂ ਜਿਹਨੇ ਜਾਣਾ ਹੈ ਤਾਂ ਉਹ ਪਹਿਲਾਂ ਭੇਜੂਗਾ, ਪਰਮਿਸ਼ਨ ਲਊਗਾ ਗਵਰਨਮੈਂਟ ਆਫ ਇੰਡੀਆ ਦੀ ਉਸ ਪੱਧਰ ਦੇ ਉੱਤੇ ਜਾ ਕੇ। ਤੇ ਹੁਣ ਕਹਿੰਦੇ ਨੇ ਦੌਰਾ ਇਹਨਾਂ ਨੇ ਦਸ ਦਿਨ ਦਾ ਫਰਵਰੀ ਚ ਜਾਣਾ ਸੀ, ਡੇਟਾਂ ਤਾਂ ਹਜੇ ਤੈਅ ਨਹੀਂ ਸੀਗੀ। ਦਸ ਦਿਨ ਦੇ ਦੌਰੇ ਤੇ ਚੀਫ ਮਿਨਿਸਟਰ ਨੇ ਜਾਣਾ ਸੀਗਾ ਔਰ ਸੰਜੀਵ ਅਰੋੜਾ ਜਿਹੜੇ ਇਨਵੈਸਟਮੈਂਟ ਦੇ ਸਭ ਤੋਂ ਬੜੇ ਇਹਨਾਂ ਨੇ ਮੰਤਰੀ ਹੁਣ ਬਣਾਏ ਨੇ, ਜਿਨ੍ਹਾਂ ਕੋਲ ਇੰਡਸਟਰੀ, ਪਾਵਰ, ਲੋਕਲ ਬਾਡੀ ਤੇ ਇਨਵੈਸਟਮੈਂਟ ਪ੍ਰੋਮੋਸ਼ਨ ਦਿੱਤੀ ਆ, ਉਹਨਾਂ ਨੇ ਜਾਣਾ ਸੀ। ਤੇ ਉਹਨਾਂ ਦੇ ਨਾਲ ਆਟੋਮੈਟਿਕਲੀ ਹੈ ਚੀਫ ਸੈਕਟਰੀ ਜਾਂ ਪ੍ਰਿੰਸੀਪਲ ਸੈਕਟਰੀ ਸੀਐਮ ਜਾਂ ਬਾਕੀ ਦੇ ਲੋਕ ਜਿਹੜੇ ਡਿਪਾਰਟਮੈਂਟਾਂ ਦੇ ਵੀ ਸ਼ਾਇਦ ਜਾਂਦੇ ਹੋਣ, ਇਹਨਾਂ ਨੇ ਭੇਜਿਆ ਸੀ ਤੇ ਗਵਰਨਮੈਂਟ ਆਫ ਇੰਡੀਆ ਨੇ ਕਹਿੰਦੇ ਨੇ ਡਿਨਾਈ ਕਰਤੀ ਹੈ ਪਰਮਿਸ਼ਨ। ਡਿਨਾਈ ਦਾ ਕਾਰਨ ਕੋਈ ਨਹੀਂ ਹਜੇ ਤੱਕ ਆਇਆ। ਇਹਨਾਂ ਨੇ ਜਾਣਾ ਸੀ ਯੂਕੇ ਤੇ ਇਜ਼ਰਾਈਲ।
ਮਤਲਬ ਬਰਤਾਨੀਆ ਤੇ ਇਜ਼ਰਾਈਲ ਜਾਣ ਦੀ ਇਹਨਾਂ ਦੀ ਪ੍ਰਪੋਜ਼ਲ ਸੀ, ਤਜਵੀਜ਼ ਸੀ, ਤੇ ਉਹ ਡਿਨਾਈ ਕਿਉਂ ਕਰਤਾ ਇਹ ਨਹੀਂ ਪਤਾ। ਪਰ ਜੇਕਰ ਇਹ ਅੰਦਾਜ਼ਾ ਲਈਏ ਵੀ ਇਹ ਤੋਂ ਪਹਿਲਾਂ ਵੀ ਇਹਨਾਂ ਦਾ ਵੀ ਜਾਣਾ ਡਿਨਾਈ ਕੀਤਾ ਸੀ, ਪਰਮਿਸ਼ਨ ਨਹੀਂ ਸੀ ਦਿੱਤੀ, ਉਹ ਅਗਸਤ ਦੋ ਹਜ਼ਾਰ ਚੌਵੀ ਦੇ ਵਿੱਚ ਸੀ। ਉਦੋਂ ਇਹ ਪੈਰਿਸ ਜਾਣਾ ਚਾਹੁੰਦੇ ਸੀ, ਪੈਰਿਸ ਦੇ ਵਿੱਚ ਮੈਚ ਦੇਖਣ ਦੀ ਦੇ ਲਈ ਜਿਹੜਾ ਜਾਣਾ ਚਾਹੁੰਦੇ ਸੀ ਚੀਫ ਮਿਨਿਸਟਰ, ਤੇ ਉਹਦਾ ਆਧਾਰ ਇਹ ਬਣਾਇਆ ਗਿਆ ਸੀ ਉਹਨੂੰ ਡਿਨਾਈ ਕਰਨ ਦਾ ਕਿ ਐਡੀ ਜਲਦੀ ਜਿਹੜੇ ਜ਼ੈਡ ਪਲੱਸ ਪ੍ਰੋਟੈਕਟੀ ਨੇ, ਜਿਨ੍ਹਾਂ ਨੂੰ ਜ਼ੈਡ ਪਲੱਸ ਸਿਕਿਉਰਿਟੀ ਹੈ, ਤੇ ਉਹ ਬੰਦਿਆਂ ਦਾ ਐਡੀ ਜਲਦੀ ਜਦੋਂ ਤੁਸੀਂ ਹੁਣ ਮੰਗਦੇ ਹੋ ਉੱਥੇ ਪ੍ਰਬੰਧ ਨਹੀਂ ਕੀਤਾ ਜਾ ਸਕਦਾ ਸੁਰੱਖਿਆ ਦਾ, ਇਸ ਕਰਕੇ ਤੁਹਾਨੂੰ ਪਰਮਿਸ਼ਨ ਨਹੀਂ ਮਿਲ ਰਹੀ ਔਰ ਮਿਲ ਦਿੱਤੀ ਜਾ ਸਕਦੀ। ਹੁਣ ਉਹ ਸੁਰੱਖਿਆ ਦਾ ਹੁਣ ਤਾਂ ਸ਼ਾਇਦ ਉਹ ਜੇ ਗੱਲ ਕਰਦੇ ਆਪਾਂ ਕਿ ਐਡੀ ਜਲਦੀ ਨਹੀਂ, ਹੁਣ ਤਾਂ ਥੋੜੀ ਜਿਹੀ ਜਲਦੀ ਤੋਂ ਟਾਈਮ ਸੀਗਾ ਮੇਰੇ ਖਿਆਲ ਹੈ, ਜੇ ਇੱਕੋ ਇੱਕ ਕਾਰਨ ਹੋਵੇ, ਜੇ ਇੱਕੋ ਇੱਕ ਕਾਰਨ ਇਹੀ ਹੁੰਦਾ ਜਲਦੀ, ਉਦੋਂ ਤਾਂ ਚਲੋ ਇਹ ਸੀ ਵੀ ਦੋ ਦਿਨ ਚਾਰ ਦਿਨ ਪਹਿਲਾਂ ਕਹਿੰਦੇ ਹੋਣ ਕਿ ਮੈਂ ਜਾਣਾ, ਚੀਫ ਮਿਨਿਸਟਰ ਦਾ ਮਨ ਕਰਿਆ ਆ, ਮੈਂ ਖੇਡ ਲਵਰ ਹਾਂ ਤੇ ਮੇਰਾ ਜਾਣਾ, ਮੈਂ ਮੈਚ ਵੀ ਦੇਖਿਆ ਉਹਨਾਂ ਉੱਥੇ ਜਾ ਕੇ, ਉਹ ਇੱਕ ਗੱਲ ਅਲੱਗ ਹੋ ਸਕਦੀ ਹੈ। ਪਰ ਇਹਦੇ ਪਿੱਛੇ ਕੀ ਗੱਲ ਹੈ, ਕਿਉਂਕਿ ਅਜੇ ਤਾਂ ਡੇਟ ਵੀ ਡਿਸਾਈਡ ਹੋਣੀ ਆ, ਫਰਵਰੀ 'ਚ ਜਾਣਾ, ਤਾਂ ਇੰਤਜ਼ਾਮ ਦੇ ਜਿਹੜੇ ਗੱਲ ਨੇ ਇਸ ਪੱਧਰ ਦੇ ਉੱਤੇ ਹੋ ਸਕਦੇ ਨੇ ਜਾਂ ਨਹੀਂ। ਹੁਣ ਅਜੇ ਪੰਜਾਬ ਦੀ ਸਰਕਾਰ ਵੱਲੋਂ ਵੀ ਕੋਈ ਗੱਲ ਨਹੀਂ ਆਈ। ਇਹ ਤੋਂ ਪਹਿਲਾਂ ਤਾਂ ਜਾਂ ਆਮ ਆਦਮੀ ਪਾਰਟੀ ਨੇ ਵੀ, ਪੰਜਾਬ ਸਰਕਾਰ ਨੇ ਵੀ ਉਹ ਪਿਛਲੇ ਵਾਰੀ ਚੌਵੀ 'ਚ ਤਾਂ ਪ੍ਰੈਸ ਕਾਨਫਰੰਸ ਕਰਕੇ ਇਹਨਾਂ ਗੱਲਾਂ ਇਹ ਕਹੀਆਂ ਸੀ ਕਿ ਦੇਖੋ ਜੀ, ਗਵਰਨਮੈਂਟ ਆਫ ਇੰਡੀਆ ਧੱਕਾ ਕਰ ਰਹੀ ਹੈ, ਸਾਨੂੰ ਜਾਣ ਨਹੀਂ ਦਿੰਦੀ, ਸਾਡਾ ਹੱਕ ਹੈ ਤੇ ਅਸੀਂ ਕਿਹੜਾ ਉੱਥੇ ਜਾ ਕੇ ਬਾਕੀ ਦੀਆਂ ਕੋਈ ਇਹੋ ਜਿਹੀ ਗੱਲ ਕਰ ਦੇਣੀ ਹੈ ਜਿਹੜੀ ਭਾਰਤ ਦੇ ਖਿਲਾਫ ਹੋਵੇ। ਹੁਣ ਕੋਈ ਅਜੇ ਇਧਰੋਂ ਨਹੀਂ ਇਸ ਲੈਵਲ ਦੀ ਗੱਲ ਆ ਰਹੀ ਫਿਲਹਾਲ ਕਿ ਕਿਉਂ ਨਹੀਂ ਜਾਣ ਦੇ ਰਹੀ, ਕੀ ਗੱਲ ਹੈ ਕੀ ਨਹੀਂ ਹੈ। ਹਾਂ, ਮਤਲਬ ਜ਼ਰੂਰ ਕੋਈ ਨਾ ਕੋਈ ਕਾਰਨ ਤਾਂ ਇੰਟਰਨੈਸ਼ਨਲੀ ਜਿਹੋ ਜਿਹੇ ਹਾਲਾਤ ਨੇ ਸ਼ਾਇਦ ਰਹਿੰਦੇ ਨੇ, ਨਹੀਂ ਰਹਿੰਦੇ, ਇਹਨਾਂ ਕੰਟਰੀਜ਼ ਦੇ ਨਾਲ ਵੀ ਸਾਡੀ ਕੋਈ ਗੱਲ ਹੈ। ਹਜੇ ਇਜ਼ਰਾਈਲ 'ਚ ਹੁਣੇ ਜਾਣਾ, ਕੀ ਇਜ਼ਰਾਈਲ ਤੇ ਗਜ਼ਾ ਵਾਲਾ ਮਾਮਲਾ ਵੀ ਹੈ ਕਿ ਭਾਰਤ ਸਰਕਾਰ ਫਸੀ ਹੈ, ਕਿੱਧਰ ਜਾਵੇ ਕਿੱਧਰ ਨਾ ਜਾਵੇ, ਉੱਥੇ ਕੋਈ ਸਾਡਾ ਬੰਦਾ ਜਾਂਦਾ ਜਾਂ ਬਾਕੀ ਦੇ ਨੇ, ਪਤਾ ਨਹੀਂ। ਉਹ ਉਹ ਐਕਸਟਰਨਲ ਅਫੇਅਰਜ਼ ਮਿਨਿਸਟਰੀ ਜਾਂ ਹੋਮ ਮਿਨਿਸਟਰੀ ਉਹਦੇ ਰਾਹੀਂ ਉਹੀ ਦੱਸ ਸਕਦੀ ਹੈ ਕਿ ਕਾਰਨ ਕੀ ਨੇ ਕੀ ਨਹੀਂ ਹੈ, ਪਰ ਪਰਮਿਸ਼ਨ ਨਹੀਂ ਮਿਲ ਰਹੀ ਤਾਂ ਨਹੀਂ ਮਿਲ ਰਹੀ, ਤੇ ਇਹਨਾਂ ਦੀ ਜਾਣ ਦੀ ਖਾਹਿਸ਼ ਸ਼ਾਇਦ ਵਿੱਚ ਰਹਿ ਜਾਏਗੀ।
ਸਰਦਾਰ ਹਮੀਰ ਸਿੰਘ ਜੀ, ਅੰਤਰਰਾਸ਼ਟਰੀ ਪੱਧਰ ਤੇ ਜਦੋਂ ਝਾਤ ਮਾਰਦਾ ਹੈ ਤਾਂ ਹਰ ਪਾਸੇ ਟਰੰਪ ਦੀ ਧੱਕੇਸ਼ਾਹੀ ਨਜ਼ਰ ਆਉਣ ਲੱਗ ਪਈ ਹੈ। ਹੁਣ ਟਰੰਪ ਕਹਿੰਦਾ ਮੈਂ ਈਰਾਨ ਦੇ ਉੱਤੇ ਵੀ ਟੈਰਿਫ ਵਧਾ ਦੇਣਾ ਹੈ, ਈਰਾਨ ਦਾ ਰਾਜਦੂਤ ਵੀ ਤਲਬ ਕੀਤਾ ਜਾ ਰਿਹਾ ਹੈ, ਉਧਰ ਜਿਹੜੇ ਆਪਣੇ ਹੱਕ ਹਕੂਕਾਂ ਲਈ ਪ੍ਰਦਰਸ਼ਨ ਕਰ ਰਹੇ ਨੇ ਉਹ 'ਚ ਹਜ਼ਾਰਾਂ ਲੋਕ ਮਾਰੇ ਗਏ ਨੇ। ਸੋ ਇਹ ਸਾਰੀ ਸਥਿਤੀ ਹੈ, ਇਹ ਕੀ ਅਗਲੇ ਵਿਸ਼ਵ ਯੁੱਧ ਵੱਲ ਵੱਧਦੀ ਸਥਿਤੀ ਨਜ਼ਰ ਆ ਰਹੀ ਹੈ ਜਾਂ ਈਰਾਨ ਦਾ ਓਵਰਆਲ ਮਸਲੇ ਤੇ ਔਰ ਟਰੰਪ ਦੀ ਕਾਰਵਾਈ ਦੇ ਉੱਤੇ ਕਿਵੇਂ ਨਜ਼ਰ ਰੱਖ ਰਹੇ ਹਾਂ ਆਪਾਂ ਕਿ ਕੀ ਹੋਣ ਦੀ ਸੰਭਾਵਨਾ ਬਣਦੀਆਂ ਜਾ ਰਹੀਆਂ?
ਅਸਲ 'ਚ ਇਹ ਅੰਦਾਜ਼ੇ ਲੱਗ ਰਹੇ ਨੇ ਪਹਿਲਾਂ ਤੋਂ ਹੀ ਕਿ ਜਿਵੇਂ ਇਹਨਾਂ ਨੇ ਅਮਰੀਕਾ ਦੇ ਇੱਕ ਰਾਸ਼ਟਰਪਤੀ ਨੇ ਇਹ ਕੀਤਾ ਕਿ ਬੰਦੇ ਭੇਜੋ, ਬੰਦੇ ਭੇਜ ਕੇ ਵੈਨਜ਼ੂਏਲਾ ਦਾ ਰਾਸ਼ਟਰਪਤੀ ਫੜ ਕੇ ਲਿਆਓ, ਫਿਰ ਇੱਥੇ ਮੁਕੱਦਮਾ ਚਲਾਵਾਂਗੇ ਕਿ ਇੰਡੀਪੈਂਡੈਂਟ। ਉਦੋਂ ਤੋਂ ਕਈ ਨਾਮ ਆ ਰਹੇ ਸੀ ਕਿ ਅਗਲੀ ਕਿਹਦੀ ਵਾਰੀ। ਹੁਣ ਸ਼ਾਇਦ ਈਰਾਨ ਓਡਾ ਤਾਂ ਦੇਸ਼ ਨਹੀਂ ਹੈ, ਈਰਾਨ ਕੋਲ ਰਿਟੈਲੀਏਟ ਕਰਨ ਦੀ ਵੀ ਕਾਫੀ ਤਾਕਤ ਹੈ, ਪਰ ਉੱਥੇ ਉਹਨਾਂ ਥਾਵਾਂ ਦੇ ਉੱਤੇ ਅਮਰੀਕਾ ਕੀ ਕਰਦਾ? ਉਹਨਾਂ ਥਾਵਾਂ ਤੇ ਕਰਦਾ ਕਿ ਹੇਠੋਂ ਕੋਈ ਨਾ ਕੋਈ ਇਸ ਲੈਵਲ ਦੀ ਜਿਹੜੀਆਂ ਤੰਗੀਆਂ ਤੁਰਸੀਆਂ ਹਰ ਸਟੇਟ ਨਾਲ ਹੁੰਦੀਆਂ ਨੇ। ਈਰਾਨ ਵੀ ਇੱਕ ਤਾਨਾਸ਼ਾਹ ਟਾਈਪ ਦਾ ਹੀ ਸੈਟਅਪ ਹੈ, ਭਾਵੇਂ ਚੋਣਾਂ ਵੀ ਹੋ ਜਾਂਦੀਆਂ ਨੇ ਬੜੀ ਵਾਰ, ਬਾਕੀ ਦੀਆਂ ਚੀਜ਼ਾਂ ਨੇ, ਪਰ ਹੇਠਾਂ ਬੇਚੈਨੀ ਹੁੰਦੀ ਹੈ। ਜਦੋਂ ਕੋਈ ਦੂਜਾ ਵੱਡਾ ਤਾਕਤਵਰ ਦੇਸ਼ ਬੇਚੈਨੀ ਨੂੰ ਹਵਾ ਦੇ ਦੇ, ਸੋਰਸ ਮਤਲਬ ਸਾਧਨ ਭੇਜਣ ਲੱਗ ਜੇ ਬਾਕੀ ਨੇ, ਤਾਂ ਉੱਥੇ ਦੀ ਸਰਕਾਰ ਨੂੰ ਪਲਟਣਾ ਸੌਖਾ ਹੋ ਜਾਂਦਾ। ਔਰ ਬੜੀ ਵਾਰ ਅਮਰੀਕਾ ਇਹ ਕਰਦਾ। ਹੁਣ ਇਹ ਕਿਹਾ ਜਾ ਰਿਹਾ ਕਿ ਉੱਥੇ ਬਹੁਤ ਵੱਡੇ ਪ੍ਰੋਟੈਸਟ ਹੋਣ ਲੱਗ ਗਏ ਨੇ, ਮੁਜ਼ਾਹਰੇ ਹੋਣ ਲੱਗ ਗਏ ਨੇ ਆਇਤੁੱਲਾ ਖਮੀਨੀ ਦੇ ਖਿਲਾਫ ਜਾਂ ਬਾਕੀ ਦੇ ਮਾਮਲੇ, ਤੇ ਉਹਦੇ ਨਾਲ ਬਹੁਤ ਸਾਰੇ ਬੰਦੇ ਮਰ ਵੀ ਰਹੇ ਨੇ। ਲਗਭਗ ਦੋ ਹਜ਼ਾਰ ਦੀ ਜੋ ਫਿਗਰ ਆਈ ਹੈ ਕਿ ਦੋ ਹਜ਼ਾਰ ਬੰਦਾ ਇਹਨਾਂ ਪ੍ਰੋਟੈਸਟਾਂ ਦੇ ਵਿੱਚ ਉਹਨਾਂ ਦੀਆਂ ਜਾਨਾਂ ਚਲੀਆਂ ਗਈਆਂ। ਤੇ ਇਸ ਸਾਰੇ ਪ੍ਰੋਸੈਸ ਨੂੰ ਉਹ ਅਮਰੀਕਾ ਹੁਣ ਇਹ ਦੇਖ ਰਿਹਾ ਨਾਲ ਦੀ ਨਾਲ ਕਿ ਜਿਹੜਾ ਈਰਾਨ ਤੋਂ ਵੀ ਨਾਲ ਵੀ ਵਪਾਰ ਕਰੂਗਾ ਉਹਦੇ ਤੇ ਵੀ ਪੱਚੀ ਪਰਸੈਂਟ ਟੈਰਿਫ ਹੋਰ ਲਾ ਹੋਰ ਲਾ ਦਿੱਤਾ ਜਾਏਗਾ। ਔਰ ਇਧਰੋਂ ਟੈਰਿਫ ਵਾਰ ਚੱਲ ਰਹੀ ਹੈ, ਹੋਰ ਲਾ ਦੋਗੇ, ਜਿਹੜਾ ਰਸ਼ੀਆ ਨਾਲ ਕਰੇਗਾ ਉਹ ਤੇ ਪੱਚੀ, ਜਿਹੜਾ ਈਰਾਨ ਨਾਲ ਕਰੇਗਾ ਉਹ ਤੇ ਪੱਚੀ, ਬਾਕੀ ਦੀਆਂ ਚੀਜ਼ਾਂ ਤੇ ਵੀ ਚੱਲੀ ਜਾਂਦਾ। ਭਾਰਤ ਵੀ ਉਹਦੇ ਚ ਫਸਿਆ ਹੋਇਆ, ਹਾਲਾਂਕਿ ਭਾਰਤ ਦਾ ਰਿਐਕਸ਼ਨ ਇਹ ਆਇਆ ਕਿ ਭਾਰਤ ਤੇ ਬਹੁਤਾ ਅਸਰ ਨਹੀਂ ਪਊਗਾ ਇਹ ਜਿਹੜੇ ਹੋਰ ਪੱਚੀ ਪਰਸੈਂਟ ਲਾਏ, ਕਿਉਂਕਿ ਭਾਰਤ ਰਸ਼ੀਆ ਤੋਂ ਵੀ ਤੇਲ ਲੈ ਰਿਹਾ, ਭਾਰਤ ਈਰਾਨ ਨਾਲ ਵੀ ਉਧਰ ਗੈਸ ਦੇ ਮਾਮਲੇ 'ਚ ਜਾਂ ਬਾਕੀ ਦੇ ਮਾਮਲੇ 'ਚ ਚੱਲ ਰਿਹਾ। ਪਰ ਕਿਤੇ ਨਾ ਕਿਤੇ ਟਾਈਟ ਤਾਂ ਗੱਲ ਹੋ ਹੀ ਰਹੀ ਹੈ ਵੱਖ-ਵੱਖ ਦੇਸ਼ਾਂ ਤੇ। ਇਹ ਸਾਡੇ ਤੇ ਵੀ ਅਸਰ ਪੈਂਦਾ ਮਹਿੰਗਾਈ ਤੇ, ਚੀਜ਼ਾਂ ਦੀ ਆਮਦ ਤੇ, ਵੱਖ-ਵੱਖ ਚੀਜ਼ਾਂ ਦੇ ਉੱਤੇ। ਇਹ ਦਾਦਾਗਿਰੀ ਹੈ ਅਮਰੀਕਾ ਦੀ, ਪੂਰੀ ਤਰ੍ਹਾਂ ਜ਼ੋਰ ਜ਼ਬਰਦਸਤੀ ਹੈ। ਜਿਵੇਂ ਕਹਿੰਦੇ ਨੇ ਬਾਂਹ ਮਰੋੜ ਕੇ ਜਾਂ ਤਾਂ ਮੇਰੇ ਨਾਲ ਸਮਝੌਤੇ ਕਰੋ। ਪਿਛਲੇ ਦਿਨਾਂ ਦੇ ਵਿੱਚ ਇਸੇ ਕਰਕੇ ਰੌਲਾ ਵੀ ਇੱਥੇ ਚੱਲ ਰਿਹਾ। ਕਿਸਾਨ ਜਥੇਬੰਦੀਆਂ ਜਿਹੜਾ ਇਹ ਕਹਿ ਰਹੀਆਂ ਨੇ ਕਿ ਜਿਹੜਾ ਇਹ ਕਹੀ ਜਾਂਦੇ ਨੇ ਨਾ ਕਿ ਸਾਡਾ ਨੇੜੇ ਲੱਗੀ ਗੱਲਬਾਤ ਭਾਰਤ ਤੇ ਅਮਰੀਕਾ ਦੀ ਵੀ ਟੈਰਿਫ ਦੇ ਮਾਮਲੇ ਦੇ ਵਿੱਚ, ਐਗਰੀਮੈਂਟ ਦੇ ਮਾਮਲੇ 'ਚ, ਤਾਂ ਉਹਨਾਂ ਨੂੰ ਖਦਸ਼ਾ ਇਹ ਪੈਦਾ ਹੋ ਰਿਹਾ ਵੀ ਕਿਤੇ ਖੇਤੀ ਦੇ ਮਾਮਲੇ 'ਚ, ਡੇਅਰੀ ਦੇ ਮਾਮਲੇ 'ਚ, ਵੱਖ-ਵੱਖ ਮਾਮਲਿਆਂ 'ਚ ਵੀ ਸਮਝੌਤਾ ਨਾ ਕਰ ਜਿਓ, ਸਾਡਾ ਮਤਲਬ ਉਜਾੜਾ ਹੋ ਜਾਣਾ ਵੱਡੇ ਪੱਧਰ ਦੇ ਉੱਤੇ ਸਾਡੀਆਂ ਪੰਜਾਬ। ਇਸ ਕਰਕੇ ਉਹ ਖਦਸ਼ਾ ਪ੍ਰਗਟਾਇਆ ਜਾ ਰਿਹਾ ਕਿ ਇੰਨੀਆਂ ਬਾਹਾਂ ਮਰੋੜ ਕੇ ਇਹ ਕੀਤਾ ਜਾਣਾ ਚਾਹੀਦਾ ਜਾਂ ਨਹੀਂ। ਇਹ ਕਿਹੜੀ ਡੈਮੋਕ੍ਰੇਸੀ ਕੰਟਰੀ ਹੈ ਜਾਂ ਦੂਜਿਆਂ ਦੇ ਹੱਕਾਂ ਨੂੰ ਜ਼ੋਰ ਜ਼ਬਰਦਸਤੀ ਆਪਣੀ ਤਾਕਤ ਦੇ ਹਿਸਾਬ ਦੇ ਨਾਲ ਮਜਬੂਰ ਕਰਨਾ, ਇਹ ਆਪਦੇ ਆਪ ਦੇ ਵਿੱਚ ਹੀ ਦੁਨੀਆ ਦੇ ਵਿੱਚ ਇੱਕ ਦਿਖਾਵਾ ਦੇਖਣ ਦੀ ਗੱਲ ਹੈ ਕਿ ਹੁਣ ਅਮਰੀਕਾ ਜੋ ਮਰਜ਼ੀ ਕਰੇਗਾ, ਸਾਰੀ ਦੁਨੀਆ ਕਦੋਂ ਆਵਾਜ਼ ਉਠਾਏਗੀ? ਸਾਰੀ ਦੁਨੀਆ ਮਿਲ ਕੇ ਜੇਕਰ ਕੋਈ ਗੱਲ ਕਰੇਗੀ ਤਾਂ ਸ਼ਾਇਦ ਇੱਕ ਪਬਲਿਕ ਓਪੀਨੀਅਨ ਹੁੰਦੀ ਹੈ, ਜਿਹੜੀ ਓਪੀਨੀਅਨ ਇਹਨਾਂ ਚੀਜ਼ਾਂ ਨੂੰ ਰੋਕਣ ਦੇ ਵਿੱਚ ਵੀ ਕਾਮਯਾਬ ਹੋ ਸਕਦੀ ਹੈ। ਇਹ ਆਉਣ ਵਾਲੇ ਦਿਨਾਂ 'ਚ ਦੇਖਣਾ ਉਹਦਾ ਭਾਰਤ ਤੇ ਅਸਰ ਤੇ ਈਰਾਨ ਦੀ ਸਰਕਾਰ ਕਿੰਨਾ ਚਿਰ ਰਹਿੰਦੀ ਹੈ, ਕੰਟਰੋਲ ਕਰ ਪਾਉਂਦੀ ਹੈ ਜਾਂ ਉਹ ਪਲਟ ਦਿੱਤੀ ਜਾਏਗੀ, ਜਾਂ ਅਮਰੀਕਾ ਆਪਣੇ ਪੱਖੀ ਜਿਵੇਂ ਸਰਕਾਰਾਂ ਉੱਥੇ ਕਹਿੰਦਾ ਕਿ ਚਲੋ ਜੀ ਮੇਰੇ ਮੁਤਾਬਕ ਕੰਮ ਕਰੋ, ਉਸ ਲੈਵਲ ਦੀ ਲਿਆਉਣ 'ਚ ਕਾਮਯਾਬ ਹੋ ਜਾਏਗੀ।
ਬਿਲਕੁਲ, ਜੇ ਇਕਜੁੱਟਤਾ ਨਾਲ ਉਸ ਦੀ ਘੇਰਾਬੰਦੀ ਨਹੀਂ ਹੁੰਦੀ, ਉਸ ਨੂੰ ਸਵਾਲ ਨਹੀਂ ਹੁੰਦੇ, ਫਿਰ ਉਹ ਇੱਕ ਇੱਕ ਕਰਕੇ ਕਈਆਂ ਤੇ ਹਮਲਾਵਰ ਹੁੰਦਾ ਜਾਏਗਾ, ਕਾਬਜ਼ ਹੋਣ ਦੀ ਕੋਸ਼ਿਸ਼ ਕਰੇਗਾ। ਇਸ ਲਈ ਸਾਰੇ ਮੁਲਕਾਂ ਨੂੰ ਬੈਠ ਕੇ ਸੋਚਣ ਦੀ ਲੋੜ ਹੈ। ਬਹੁਤ ਸ਼ੁਕਰੀਆ ਸਰਦਾਰ ਹਮੀਰ ਸਿੰਘ ਜੀ, ਸਾਰੇ ਪਹਿਲੂਆਂ ਤੇ ਸਾਰੀਆਂ ਖਬਰਾਂ ਤੇ ਵਿਸਤਾਰਤ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।